ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸੋ ਉਮੀਦ ਆ ਸਾਰੇ ਠੀਕ ਹੋਵੋਗੇ। ਤੇ ਅੱਜ ਦੇ ਵਲੌਗ ਦੀ ਸ਼ੁਰੂਆਤ ਆਪਾਂ ਕਰਤੀ ਆ। ਸੋ ਅੱਜ ਵੀ ਕੋਈ ਨਵਾਂ ਮਾਹੌਲ ਬਣਾਉਂਦੇ ਆ ਬੀਬੀ ਤੇ ਮੰਮੀ ਦੇ ਨਾਲ, ਤੇ ਦੇਖਦੇ ਆ ਕੀ ਗੱਲਬਾਤ ਚੱਲਦੀ ਆ। ਸੋ ਚੱਲਦੇ ਆ ਬਾਹਰ ਨੂੰ। ਤੇ ਇੱਕ ਬੇਨਤੀ ਜ਼ਰੂਰ ਆ ਕਿ ਵਲੌਗ ਜਿਹੜੇ ਭਰਾ ਵੇਖਦੇ ਆ ਜਾਂ ਹਨਾ ਮਤਲਬ ਆਪਾਂ ਨੂੰ ਪਸੰਦ ਕਰਦੇ ਆ, ਸੋ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਆ। ਦੂਜਾ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਚੈਨਲ ਨੂੰ, ਲਾਈਕ ਜ਼ਰੂਰ ਕਰਿਆ ਕਰੋ, ਤੇ ਤੁਹਾਡੇ ਲਾਈਕ ਕਮੈਂਟ ਦੇ ਨਾਲ ਸਾਨੂੰ ਹੋਰ ਵੀ ਵਧੀਆ ਲੱਗਦਾ ਕਿ ਯਾਰ ਮਤਲਬ ਜਦੋਂ ਤੁਹਾਡੇ ਕਮੈਂਟ ਆਉਂਦੇ ਵਧੀਆ ਵਧੀਆ, ਸੋ ਆਪਾਂ ਨੂੰ ਵਧੀਆ ਲੱਗਦਾ ਵੀ ਕਿਹੜੀ ਚੀਜ਼ ਵਧੀਆ ਲੱਗਦੀ ਹੈ, ਕਿਹੜੀ ਚੀਜ਼ ਤੋਂ ਮਤਲਬ ਕਿ ਨਹੀਂ ਆਪਾਂ ਕਰਨੀ। ਸੋ ਕਈ ਤਰ੍ਹਾਂ ਦੇ ਸੁਝਾਅ ਮਿਲਦੇ ਕਮੈਂਟਾਂ ਦੇ ਨਾਲ, ਤੇ ਕਮੈਂਟ ਵੀ ਜ਼ਰੂਰ ਕਰਿਆ ਕਰੋ। ਬਾਕੀ ਕਰਦੇ ਵਲੌਗ ਦੀ ਸ਼ੁਰੂਆਤ ਤੇ ਬਣਾਉਂਦੇ ਮਾਹੌਲ ਤੇ ਦੇਖਦੇ ਬਾਹਰ ਜਾ ਕੇ ਕੀ ਚੱਲਦਾ ਪਿਆ ਹੈ। ਕਾਲ ਜੀ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਆ ਮਹਾਰਾਜ? ਲਾਈਟ ਹੁੰਦੇ ਆ, ਪੱਖੇ ਹੁੰਦੇ ਆ, ਤੁਸੀਂ ਪੱਖੀਆਂ ਝੱਲੀ ਜਾਂਦੇ ਹੋ, ਕੀ ਪ੍ਰੋਬਲਮ ਆ?
ਮੈਂ ਮੈਂ ਤਾਂ ਮੈਂ ਵੀ ਨਾ ਆਣ ਕੇ ਦਵਾ ਗੋਡਾ ਬੜਾ ਦੁਖਦਾ, ਦਾਲਾਂ ਬਹਿ ਗਈ, ਮੈਂ ਪੱਖਾ ਚਲਾ ਨਹੀਂ ਹੋਇਆ।
ਅੱਛਾ, ਗੋਡੇ ਨਵੇਂ ਪਵਾ ਦੇਣੇ ਸਪਰਿੰਗਾਂ ਵਾਲੇ, ਠੀਕ ਆ?
ਉਹ ਬੱਤੀ ਬੁਝਾ ਦੇ।
ਬੱਤੀ ਬੁਝਾ ਦਿੰਨੇ ਮਹਾਰਾਜ, ਬੱਤੀ ਬੁਝਾ ਦਿੰਨੇ। ਹੋਰ ਸਿਹਤਾਂ ਕਾਇਮ ਆ?
ਹੋਰ ਠੀਕ ਆ।
ਮੈਂ ਕਿਹਾ ਨੂੰਹ ਕਿੱਥੇ ਆ ਤੇਰੀ?
ਪਤਾ ਨਹੀਂ ਮੈਨੂੰ ਕੀ ਪਤਾ ਕਿੱਥੇ ਹੈ।
ਰਸੋਈ ਦੇ ਵਿੱਚ ਆ, ਰਸੋਈ ਦੇ ਵਿੱਚ।
ਰਸੋਈ ਚ ਕੀ ਕਰਦੀ ਹੈ?
ਆ ਜਾ ਆ ਜਾ, ਦੇਖਦੇ ਆ, ਆ ਜਾ ਆ ਜਾ ਆ ਜਾ, ਚੋਰੀ ਫੜਦੇ ਆ, ਕੋਈ ਕਰਨ ਦੀ ਹੋਣੀ ਪੱਕਾ।
ਹੈਂ?
ਆ ਜਾ ਆ ਜਾ, ਉੱਠ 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 ਉੱਠ। ਅੱਜ ਦੇਖਣ ਲਾ ਵੀ ਕੀ ਕਰਦੀ ਆ। ਉੱਠ ਉੱਠ ਮੇਰੀ, ਇੱਧਰ ਆਵਾਂ, ਇੱਧਰ ਆ ਜਾ, ਇੱਧਰ ਆ ਜਾ।
ਇੱਧਰ।
ਅੱਜ ਪਤਾ ਲੱਗ ਜੂ ਵੀ ਕਿਹੜੇ। ਮੇਰੀ ਗੱਲ ਸੁਣ ਲਾ, ਜੇ ਤੇ ਲੱਗੀ ਹੋਈ ਕੋਈ ਸਬਜ਼ੀ ਸੁਬਜੀ ਬਣਾਉਣ ਫੇਰ ਤਾਂ ਨਹੀਂ ਆਪਾਂ ਕੁਛ ਕਹਿਣਾ, ਤੇ ਜੇ ਕੋਈ ਹੋਰ ਕਰਦੀ ਹੋਈ ਨਾ, ਜਾਂ ਜੇ ਕੋਈ ਖਾਂਦੀ ਹੋਈ ਚੋਰੀ ਜਾਂ ਕੁਛ, ਤਾਂ ਨੇਰੀ ਪੱਟ ਦੇਣੀ ਅੱਜ, ਠੀਕ ਆ?
ਹੂੰ। ਹਾਂ। ਹਾਂ। ਖਾਂਦੀ ਖਾਂਦੀ ਕੋਈ।
ਆਏ ਇਹੋ ਜਿਹੇ ਕੰਮਾਂ ਨੂੰ ਮਿੰਟ 'ਚ ਤੁਰ ਪੈਂਦੀ ਐ, ਇਹੋ ਜਿਹੇ ਕੰਮਾਂ 'ਚ ਵੀ ਸਿੰਗ ਫਸਾਉਣੇ ਹੋਣ ਨਾ ਜਲੇ, ਉੱਠ ਕੇ ਤੁਰ ਪਈ ਕਿ ਨਹੀਂ?
ਅੱਛਾ। ਹਾਏ। ਚੋਰੀ ਖਾਣੀ।
ਖੋਲਾਂ ਦਰਵਾਜ਼ਾ?
ਖੋਲ। ਖੋਲ ਲੈ।
ਆਜੋ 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 ਆਜੋ।
ਆ ਦੇਖ ਲੈ, ਆ ਦੇਖ ਲੈ ਕਿੱਦਾਂ ਚੋਰੀ ਲੱਗੀ ਆਣ ਕੇ, ਦੇਖੀ। ਫਿੱਟੇ ਫਿੱਟੇ ਹਾਲ ਤੇਰਾ ਇਹੋ ਜਿਹੀ ਦਾ ਦੇਖਿਆ, ਚੋਰੀ ਖਾਣ ਲਈ ਸਾਹਮਣੇ ਖਾ।
ਆ ਉਹ ਸੇਬ ਲੱਗੀ, ਦੇਖ ਦੇਖ ਲਿਆ ਨਾ ਮੈਂ ਤੈਨੂੰ ਬੀਬੀ, ਅੱਜ ਤੇ ਮੈਂ ਤੈਨੂੰ ਲੈ ਆਂਦਾ ਫੇ ਹੈ।
ਆ ਦੇਖ, ਆ ਦੇਖ ਲੈ, ਦੇਖ ਲਿਆ ਹੈ। ਆ ਦੇਖ ਲੈ, ਚੋਰੀ ਫੜ ਲਈ ਨਹੀਂ ਜਾ ਕੇ।
ਨਹੀਂ ਆ ਦੁਪਹਿਰੇ ਦਿਨ ਦੇ ਡੇਢ ਵਜੇ ਤੂੰ ਸੇਬ ਮੰਮੀ ਖਾਂਦੀ ਪਈ, ਕੀ ਗੱਲ? ਬੀਬੀ ਨੂੰ ਨਹੀਂ ਦੇ ਸਕਦੀ?
ਆ ਦੇਖ ਲੈ, ਦੇਖ ਲੈ, ਹੈਂ।
ਬੀਬੀ ਬੜੀ ਮਾੜੀ ਗੱਲ ਆ।
ਹੁਣ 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 ਮੈਂ ਦੱਸਾਂ ਸਾਰਿਆਂ ਨੂੰ, ਸਾਰੇ ਦੇਖਣ ਵਾਲੇ ਇਹ ਦੇਖਣ ਤੇ ਮੈਨੂੰ ਤੇ ਛਿੱਲ ਕੇ ਖਾਣ ਦੀ ਲੋੜ ਪਈ ਨਹੀਂ।
ਚੋਰੀ ਖਾਣ ਲਈ ਹੈ।
ਤੇ ਆ ਆ ਬੇਵਾ ਜੀ ਨੂੰ ਨਾ ਆ ਕੀਵੀ ਸੀ, ਮੈਂ ਕਿਹਾ ਛਿੱਲ ਕੇ ਵੇ ਮੂੰਹ ਦੁਖਦਾ ਫਲਾਂ ਸਵੇਰ ਦਾ।
ਲੈ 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 ਤਾਂ ਨਹੀਂ ਖਾ, ਸ਼ਰਮ ਸ਼ਰਮ ਰੱਖੀ ਹੈ।
ਦੇ ਤੇ ਸਹੀ ਹੈ
ਕੱਲੀ ਜਾ ਕੇ ਤਾਂ ਖਾਣ ਡਈ ਅੰਦਰ ਜਾ ਕੇ।
ਮੰਮੀ। ਮੰਮੀ ਮੈਂ ਤੇ ਬੀਬੀ ਨੂੰ ਉਦਾਂ ਹੀ ਲੈ ਆਂਦਾ, ਮੈਂ ਕਿਹਾ ਚੱਲ ਓਏ ਮੰਮੀ।
ਤੇ ਤੁਹਾਡੇ ਤੇ ਮੈਂ ਕਿੰਨੇ ਦਿਨ ਹੋਏ ਕੀਵੀ ਦਾ ਡੱਬਾ ਉਦਾਂ ਹੀ ਪੈਕ ਕੀਤਾ, ਮੈਂ ਕਿਹਾ ਅੱਜ ਨਾ ਮੈਨੂੰ ਟਾਈਫਾਇਡ ਕਰਕੇ ਦੱਸਿਆ, ਪਰ ਮੈਂ ਧਿਆਨ ਨੂੰ ਲੱਗੀ ਦੇਣ, ਆ ਛਿੱਲਣ ਡਈ ਕੀਵੀ।
ਬੀਬੀ ਤੈਨੂੰ ਲੱਗਦਾ ਤੈਨੂੰ ਦੇਣ ਲੱਗੀ ਆ?
ਮੈਂ ਮੈਂ ਤਾਂ ਫੜੀ ਨਹੀਂ ਆਉਂਦਾ, ਮੈਂ ਹੁਣ ਬਹਿ ਕੇ ਗੱਲ ਕਰਨੀ ਆ ਸਾਰਿਆਂ ਨਾਲ।
ਹੁਣ ਮੇਰੇ ਤੇ ਨਾ ਕਰਨਾ ਇਹਨੇ ਫਿਰ। ਖਾਣ ਆਪ ਲਈ ਨਹੀਂ,
ਹੂੰ
ਆਹ ਹਾਲਤ ਮੇਰੀ
ਖਾਣ ਨੂੰ ਆਪ ਰੱਖਿਆ ਤਾਂ ਨਾ ਮੇਰਾ ਲਾਤਾ ਉਹ।
ਉਹ
ਨਹੀਂ, ਆਪ ਖਾ ਤੂੰ ਲੱਗੀ ਖਾਣ ਦਾ।
ਨਾ। ਮੈਂ ਹੁਣ ਖਾਊਂਗੀ, ਪਹਿਲਾਂ ਆ ਕੇ ਮੈਂ ਛਿੱਲ ਕੇ, ਮੈਨੂੰ ਲੋੜ ਨਹੀਂ ਖਾਣ ਦੀ, ਆ ਸੇਬ ਛਿੱਲ ਕੇ, ਕਿਉਂਕਿ ਮੇਰੇ ਮੇਰੇ ਦੰਦ ਅਜੇ ਚੰਗੇ ਭਲੇ
ਮੰਮੀ, ਚਲਾਕੀਆਂ ਨਹੀਂ ਕਰੀਦੀਆਂ ਹੁੰਦੀਆਂ।
ਇਹ ਦੇਖ ਲੈ, ਇਹ ਹੁਣ ਚਲਾਕੀਆਂ ਕਰਦੀ, ਖਾਣ ਆਪ ਲਈ ਤੇ ਨਾਮ ਮੇਰਾ ਲਾਤਾ।
ਆ। ਅੱਛਾ, ਤੇ ਜੇ ਮੈਂ ਖਾ ਵੀ ਲਊਂਗੀ ਤੇ ਮੈਨੂੰ ਤੁਹਾਡਾ ਡਰ ਪਿਆ ਦੋਵਾਂ ਦਾ?
ਨਹੀਂ ਤੇ ਚੋਰੀ ਕੋ ਖਾਣਾ, ਅੰਦਰ
ਤੇ ਚੋਰੀ ਕਿਉਂ?
ਚੋਰੀ ਇਹ ਹੀ ਮੈਂ
ਅੰਦਰ ਵੜ ਕੇ ਕੋ ਖਾਣਾ।
ਦੇ ਤਾਂ ਸਹੀ।
ਆ ਆ ਮੈਂ ਛਿੱਲ ਛੁੱਲ ਕੇ ਨਾ ਪਤਲੇ ਪਤਲੇ ਮੈਂ ਪੀਸ ਕਰਕੇ ਦੇ। ਹੁਣ ਮੈਂ ਅੱਜ ਤੋਂ ਨਹੀਂ ਦੇਣੇ, ਹੁਣ ਆਪੇ ਹੀ ਭਾਵੇਂ ਚੱਬੋ ਤੇ ਭਾਵੇਂ ਜਿੱਦਾਂ ਮਰਜ਼ੀ ਖਾਓ, ਆਪੇ ਅੱਜ ਜਿੱਦਾਂ ਮਰਜ਼ੀ ਖਾਓ।
ਨਾ ਦਈ ਨਾ, ਮੈਂ ਖਾਣੇ ਵੀ ਨਹੀਂ ਬੀਬੀ ਕਹਤੇ।
ਮੈਂ ਆਪਣੇ ਛਿੱਲ ਕੇ ਖਾਣੀ ਹੁਣ ਜਿੱਦਾਂ ਖਾਣੇ ਬਸ
ਖਾ ਲੈ, ਖਾ ਲੈ ਤੂੰ ਆਪੇ ਖਾ ਲੈ,
ਦੱਸ
ਖਾਊਂਗੀ।
ਮੈਨੂੰ ਮੈਨੂੰ ਇੰਨੀ ਭੁੱਖ ਨਹੀਂ, ਖਾ ਲੈ ਤੂੰ।
ਭੁੱਖ ਤੇ ਨਹੀਂ, ਜਾਨ ਤੇ ਨਿਕਲ ਗਈ ਦੇ ਕੇ ਵੀ ਖਾਣ ਡਈ ਆ ਇਹ।
ਦੇਖ ਤੇ ਸਹੀ।
ਨਹੀਂ, ਮੇਰੀ ਕੋਈ ਨਹੀਂ ਜਾਨ ਨਿਕਲਦੇ ਨਿਕਲਦੀ ਤਾਂ
ਉਹ ਅਮਰਤ, ਤੂੰ ਦੱਸਿਆ ਕਿ ਆਪੇ ਇਹ ਵਾਸੇ ਏਦਾਂ ਜਦੋਂ ਰਸੋਈ ਜਾਣਾ ਮਗਰਮੱਛ ਝਾਤੀਆਂ ਮਾਰਦੀਆਂ ਵੀ ਇਹ ਕੀ ਖਾਂਦੀ ਹੈ।
ਮੈਂ ਮਾ- ਮੈਂ ਮਾਰ ਗਿਆ, ਏਦਾਂ ਹੀ ਝੱਸ ਗਿਆ, ਏਦਾਂ ਹੀ ਮਾਰਦੀਆਂ।
ਕੀ ਗੱਲ, ਮੈਨੂੰ ਖਾਣ ਤੋਂ ਮਨਾਹੀ ਕੁਛ ਮੈਂ ਖਾ ਲਵਾਂ?
ਆਹ ਮਨਾਈ, ਚੋਰੀ ਨਹੀਂ ਖਾਣਾ।
ਮਨਾ ਚੋਰੀ ਕੋ ਖਾਣਾ, ਸਾਹਮਣੇ ਖਾਓ ਬਹਿ ਕੇ।
ਜੇ ਜੇ ਮੈਂ ਜੇ ਮੈਂ ਖਾਣ ਵਾਲੀ ਨਹੀਂ ਨਾ, ਆਹ ਜਿਹੜੀ ਸ਼ਕਲ ਐਡੀ ਨਿਖਰੀ ਹੈ ਤੇ ਇੱਧਰ ਇਦਾਂ ਦੀ ਨਹੀਂ ਹੋਣੀ ਜੇ ਖਾਣ ਵਾਲੀ ਹੁੰਦੀ ਤੇ।
ਆ
ਅੱਛਾ, ਕੀ ਕੀ ਸ਼
ਹਾਂ, ਇੱਧਰ ਆ ਦੁੱਧ ਲੇਟ ਹੋ ਗਿਆ, ਫਰੂਟ ਲੇਟ ਹੋ ਗਿਆ, ਹਨਾ? ਤੇ ਹੂੰ
ਨਹੀਂ, ਕੀ ਸ਼ਕਲ ਨੂੰ ਮੇਰੇ ਨੂੰ ਹੋਇਆ?
ਆਪਣੀ ਵੀ ਗੱਲ ਕਰਨੀ ਵੀ ਇੱਧਰ ਤੇ ਵਧੀਆ ਸ਼ਕਲ ਤੇ ਇੱਧਰ ਦੇਖ ਲਓ, ਆਹ ਦੇਖ ਲਓ ਕਿੱਦਾਂ ਦੀ ਹੈ।
ਨਹੀਂ ਤੇ ਤੇ- ਤੈਨੂੰ ਤੈਨੂੰ ਕੀ ਗੱਲ ਆ? ਕੀ ਕੀ ਆ, ਬੜੀ ਸੋਹਣੀ ਆ ਤੂੰ। ਹਾਂ, ਆਹੋ, ਅੰਦਰ ਜਾ ਕੇ ਖਾ ਦੇ, ਸਾਹਮਣੇ ਖਾ, ਸਾਹਮਣੇ ਖਾ,
ਹਾਂ, ਤੈਨੂੰ ਸੋਹਣੀ ਦੇਖਦੀ ਆ। ਹੁਣ ਖਾਵਾਂਗੀ, ਖਾਣਾ ਹੀ ਆ ਮੈਂ।
ਦੱਸ
ਸਾਹਮਣੇ।
ਕਿੰਨੇ ਦੁਸ਼ਮਣ ਮੇਰੇ ਤੁਸੀਂ, ਤੂੰ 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 ਕੁੱਤਾ ਨਾਲ।
ਬੀ- ਮੰਮੀ ਦੋਏ ਨਹੀਂ, ਅੱਜ ਚੋਰੀ ਕੀਤੀ ਆ, ਜੋ ਮਰਜ਼ੀ ਕਰ।
ਹਾਂ, ਦੇ ਲੈ ਚੋਰੀ।
ਅੱਛਾ, ਫਿਰ ਮੂੰਹ 'ਚ ਕਿਉਂ ਨਹੀਂ ਪਾ ਲਿਆ? ਮੈਂ ਜੇ ਉਦਾਂ ਹੀ ਬੈਠੀ ਆ ਹਜੇ ਕੱਚਾ ਮੂੰਹ।
ਉਹ ਤੇ ਅਜੇ ਅਸੀਂ ਪਹਿਲਾਂ ਹੀ ਫੜ ਲਿਆ ਜਾ ਕੇ।
ਅਸੀਂ ਜਾ ਕੇ ਫੜ ਲਿਆ ਪਹਿਲਾਂ ਤਾਂ ਮੂੰਹ ਕਜੇ ਪਾਉਣਾ ਹੀ ਸੀਗਾ ਜੇ।
ਅੱਛਾ, ਮਤਲਬ ਹੁਣ ਫਿਰ ਮੈਂ ਨਾ ਖਾਵਾਂ ਕਰਾਂ ਹਨਾ?
ਨਹੀਂ, ਖਾ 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 ਲੈ, ਖਾ ਲੈ, ਖਾ ਲੈ, ਖਾ ਲੈ, ਖਾ ਲੈ, ਕੋਈ ਨੀ ਜਾਨ ਸਾਡੀ ਨਿਕਲਦੇ, ਤੂੰ ਖਾ ਲੈ, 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 ਖਾ ਲੈ।
ਜਾਨ ਤਾਂ ਤੁਹਾਡੀ ਨਿਕਲ ਗਈ, ਖਾਣਾ ਸਵਾਹ ਮੈਂ, ਪਰ ਮੈਂ ਖਾਣ ਨੂੰ ਵੀ ਧਿਆਨ ਨਹੀਂ ਦੇਣਾ, ਕਿਸੇ ਨੂੰ ਦੇਣਾ ਨਹੀਂ। ਉਹ ਤੇ ਮੈਂ ਖਾਵਾਂਗੀ ਸਾਹਮਣੇ ਬਹਿ ਕੇ, ਚੋਰੀ ਖਾਵਾਂ, ਚੋਰੀ ਵੀ ਖਾਵਾਂ।
ਇਹ ਚੋਰ ਦੀ ਕਦੀ ਰਾਖੀ ਆ?
ਉਹ ਮੈਂ ਕਿਹਾ, ਉਹੀ ਤੇ ਮੈਂ ਕਹਿਣ ਡਈ।
ਬੀਬੀ ਇੱਕ ਮਿੰਟ, ਟਾਈਮ ਆ ਦੋ ਵੱਜਣ ਦਾ ਆ ਤੇ ਦੋ ਵਜੇ ਰਸੋਈ ਚ ਵੜੀ ਆ, ਦੋ ਵਜੇ।
ਆ ਦੇ ਲੋਕੀ ਸੁੱਤੇ, ਲੋਕੀ ਆਰਾਮ ਕਰਦੇ ਆ ਤੇ ਇਹਦਾ ਹਾਲ ਦੇ ਫਰੂਟ ਮਾਰ ਕੇ ਬੈਠੀ ਆ।
ਤੇ ਅੱਛਾ, ਜੇ ਮਤਲਬ ਦੋ ਵੱਜ ਗਏ ਆ ਨਾ, ਮੈਂ ਅੰਦਰ ਵੜੀ ਆ ਤੇ ਮੈਂ ਬੜੀ ਕਿੱਥੋਂ, ਪਹਿਲਾਂ ਸਵੇਰ ਦਾ ਕੰਮ ਨਿਬੇੜਿਆ, ਅਜੇ ਮੈਂ ਅੰਦਰ ਚੱਲੀ, ਮੈਂ ਦੋ ਮਿੰਟ ਪੈ ਲੈਂਦੀ ਆ
ਹਾਂ ਹਾਂ ਹਾਂ।
ਹਾਂ ਹਾਂ
ਤੇ ਆ ਗਏ ਯਾਰ ਦੋਸਤ ਹੈਂ, ਤੇ ਉਹ ਉਹਨਾਂ ਨੂੰ ਚਾਹ ਦੇ ਜੀ, ਆਹ ਕਰ, ਉਹ ਪਨੀਰ ਪਕੌੜੇ ਸੀ, ਮੈਂ ਉਹ ਗਰਮ ਕਰਕੇ ਦਿੱਤੇ ਤੇ ਉਹ ਸੇਵਾ ਲੱਗੀ ਅਜੇ।
ਅੱਛਾ, ਚੱਲ।
ਤੇ ਹੁਣ ਮੈਂ ਗਈ, ਮੈਂ ਕਿਹਾ ਬੇਬੇ ਨੇ ਕਹਿਣਾ ਮੇਰੇ ਵਾਲੀ ਚਾਹ ਮੈਂ ਫੜਾ ਕੇ ਆਈ ਅਜੇ ਹੁਣੇ ਹੀ।
ਪਨੀਰ ਪਕੌੜੇ ਨਹੀਂ, ਪਨੀ- ਪਨੀਰ ਪਕੌੜੇ ਕਿੱਥੋਂ ਆਏ?
ਉਹ ਤਾਂ ਹੀ ਤੇ ਮੈਂ ਦੱਸਣਾ ਨਹੀਂ ਕਰਨਾ ਹੁਣ
ਦੇਖਿਆ
ਦੇਖ
ਕੁਛ ਵੀ।
ਇਹਦੇ ਲੈ, ਉਹ ਵੀ ਚੋਰੀ ਖਾਦੇ ਲੈਂਦੇ ਤੋਂ ਮੈਨੂੰ ਨਹੀਂ ਦਿੱਤੇ ਕਿਸੇ ਨੇ ਵੀ।
ਨਹੀਂ ਦੇਣੇ,
ਇਹਨੇ ਆਪਣੇ ਮੁੰਡੇ ਦਾ ਜਨਮ ਦਿਨ ਮਨਾਇਆ, ਨਹੀਂ ਦਿੱਤੇ ਇਹਨੇ।
ਨਹੀਂ
ਲੈ
ਨਹੀਂ ਦੇ
ਦੇਣੇ।
ਦੇਖ ਲੈ, ਬੜੀ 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 ਭੈੜੀ ਹੈ ਇਹ, ਦੇਖ ਲੈ।
ਦੇ ਲੈ ਬੀਬੀ, ਤੈਨੂੰ ਦਿੱਤਾ ਇੱਕ।
ਹੂੰ।
ਉਹ ਉਹ ਵੀ ਸੁਣ ਲਓ ਜਨਮ ਦਿਨ ਵਾਲੀ ਗੱਲ ਵੀ ਆਪਾਂ ਨਾ ਜਨਮ ਦਿਨ,
ਹਾਂ, ਇਹ ਇਹਨਾਂ ਨੇ ਸੱਸ ਨੂੰ ਦੀ ਸਲਾਹ ਕਰਕੇ ਤਾਂ ਖਾਧੇ ਇਹਨਾਂ ਨੇ।
ਓਏ ਮੇਰੀ ਸੁਣੇਗਾ ਹੁਣ?
ਬੀਬੀ ਮੈਂ ਦੱਸਦਾ, ਪਹਿਲਾਂ ਮੇਰੀ ਸੁਣੋ ਤੁਸੀਂ, ਮੇਰੀ ਸੁਣਨੀ ਪਹਿਲਾਂ।
ਤੇਰੀ ਨਹੀਂ ਸੁਣਨੀ ਪਹਿਲਾਂ, ਮੇਰੀ ਮੇਰੀ ਸੁਣਨੀ ਪੈਣੀ ਹੈ।
ਬੀਬੀ ਇਹਨਾਂ ਮੈਨੂੰ ਨਾ ਕੱਲ ਮੰਮੀ ਨੇ ਪੈਸੇ ਦਿੱਤੇ ਵੀ ਮੇਰੇ ਪੁੱਤ ਦਾ ਜਨਮ ਦਿਨ ਆ, ਪਕੌੜੇ ਲੈ ਕੇ ਆ ਮਨਪ੍ਰੀਤ।
ਹਾਂ ਹਾਂ, ਸੁਣਿਆ ਤਾਂ ਮੈਂ ਵੀ ਇੰਨੇ ਪੈਸੇ, ਮੈਂ ਸੁਣ ਲਿਆ ਸੀ, ਇਹ ਕਹਿੰਦੀ ਪਕੌੜੇ ਲੈ ਕੇ ਆਈ, ਪਰ ਦਿੱਤੇ ਤਾਂ ਨਾ ਮੈਨੂੰ, ਖਾਧੇ ਦੋਹਾਂ ਨੇ ਇਹਨਾਂ ਨੇ ਖਾਧੇ।
ਸੁਣਿਆ ਸੀ ਨਾ? ਸੁਣ ਲਿਆ ਸੀ ਨਾ? ਹਾਂ ਹਾਂ,
ਉਹ ਉਹ ਵੀ ਸੁਣ ਲਓ ਹੁਣ,
ਇਹ ਚੋਰੀ, ਇਹ ਵੀ ਚੋਰੀ ਫੜ ਹੋਈ ਕਿ ਨਹੀਂ?
ਹੋ ਗਈ।
ਇਹ ਇਹ ਵੀ ਸੁਣ ਲਓ।
ਦੇਖਿਆ, ਤੂੰ ਖਰੇ ਕਹਿੰਦੀ ਵੀ ਅਮਰ ਤੇ ਝੂਠ ਬੋਲਦਾ, ਮੈਂ ਨਹੀਂ ਝੂਠ
ਮੈਂ ਪਨੀਰ ਦੇ ਪਕੌੜੇ,
ਹਾਂ, ਦੇਖ ਲੈ।
ਬੋਲਦਾ ਬੀਬੀ।
ਉਹ ਚਵਲੇ, ਮੇਰੀ ਗੱਲ ਸੁਣ ਲੈ।
ਹਾਂ
ਪਕੌੜੇ ਮੰਗਾਏ ਸੀ ਨਾ, ਤੇ ਪਕੌੜੇ ਫਰਿੱਜ 'ਚ ਪਏ, ਮੈਂ ਕਿਹਾ ਹੁਣ ਚਾਹ ਨਾ ਦੇਣੇ ਗਰਮ ਕਰਕੇ, ਦੂਜੀ ਚਾਹ ਨਾਲ ਅਜੇ ਰੋਟੀ ਖਾ ਕੇ ਚਾਹ ਪੀਤੀ ਆ।
ਦੇਖਿਆ ਕਿਆ ਚਾਹ ਫੜਾਇਆ ਹੀ ਉਦਾਂ ਹੀ ਕਿਆ ਝੂਠ ਹੈ ਇਹ ਸਾਰਾ ਹੀ ਝੂਠ, ਸਾਰਾ ਹੀ ਝੂਠ, ਸਾਰਾ ਝੂਠ।
ਰੋ- ਰੋਟੀ ਦੇ ਨਾਲ ਖਾਣੇ ਆ ਪਨੀਰ ਵਾਲੇ ਪਕੌੜੇ?
ਨਹੀਂ ਤਾਂ ਚਾਹ ਤਾਂ ਹੁਣ ਉਦਾਂ ਹੀ ਪੀਤੀ ਹੈ।
ਤੇ ਉਹ ਚਾਹ ਦਾ ਹੁਣ ਦੂਜਾ ਟਾਈਮ ਜਿਹੜਾ ਉਦੋਂ ਮਿਲਣੇ ਪਕੌੜੇ।
ਅੱਛਾ, ਹੁਣ ਦੂਜੇ ਦੂ- ਦੂਜੇ ਟਾਈਮ ਨੂੰ ਦੇਣੇ।
ਦੇਖ ਬੀਬੀ ਹੁਣ ਮੁਕਾਤੇ, ਹੁਣ ਦੂਜੇ ਝੂਠ।
ਮੁਕਾਏ ਕਿੱਦਾਂ ਪਏ ਆ ਭਰਾਵਾ, ਸਬੂਤ ਲੈ ਲਾ, ਉਹ ਰੱਖੇ ਆ ਦੇਵਾ ਲਈ।
ਬੀ- ਬੀ- ਬੀਬੀ ਝੂਠ।
ਨਹੀਂ, ਮੈਂ ਹੁਣ ਖਾਂਦੀ ਵੀ ਨਹੀਂ।
ਹੁਣ ਨਹੀਂ ਉਹ ਖਾਣੇ।
ਮੈਂ ਤਾਂ ਤਾਂ ਚੋਰੀ ਕੀਤੀ ਤੇ ਮੈਂ ਨਹੀਂ ਖਾਂਦੀ,
ਮੈਂ
ਮੈਂ ਚੋਰੀ ਕਾਹਨੂੰ ਕਰਨੀ?
ਮੈਂ ਨਹੀਂ ਖਾਂਦੀ।
ਆਪਾਂ ਪਤਾ ਕੀ ਮਨਾਈਦਾ ਜਨਮ ਦਿਨ ਅਮਰਤ? ਮੈਂ ਤੂੰ ਤੇ ਕੱਲ ਚਲ ਗਿਆ ਸੀ ਲੈਣ, ਮੈਂ ਗੁਰਦੁਆਰਾ ਸਾਹਿਬ ਜਾਂਦੀ ਆ, ਉੱਥੇ ਵਾਹਿਗੁਰੂ ਦੇ ਅੱਗੇ ਰਸਤ ਲੈ ਕੇ ਦੇਗ ਦੀ ਤੇ ਉੱਥੇ ਅਰਦਾਸ ਕਰਾਈ ਤੇ ਆਪਾਂ ਨੀ ਕੋਈ ਕੇਕ ਕੱਟੀ ਦੇ, ਜਸ਼ਮਨ ਦਾ ਕੱਟੀ ਦਾ, ਗਾਂਹ ਮਾਰੇ ਛੋਟੇ ਦੇ ਉਹਨਾਂ ਦਾ ਕੱਟਾਂਗੇ, ਵੱਡਿਆਂ ਦੇ ਆਪਾਂ ਗੁਰੂ ਘਰ ਅਰਦਾਸ ਕਰਵਾਈ ਦੀ।
ਆਹ ਆਹੋ ਗਈ। ਆ ਬਸ ਠੀਕ ਹੈ, ਮੈਂ ਤਾਂ ਤੈਨੂੰ ਅੱਗੇ ਕਿਹਾ, ਮੈਂ ਕਿਹਾ ਗੁਰੂ
ਹਾਂ, ਡੰਡ ਪਖੰਡ ਨਹੀਂ ਕਰਦੇ।
ਕਹਿਣਾ।
ਨਹੀਂ ਅਮਰ, ਤੂੰ ਇਹ ਪੁੱਛ, ਤੂੰ ਆਪਣੇ ਘਰ ਮੈਨੂੰ ਪੁੱਛਿਆ ਵੀ ਬੀਬੀ ਨੇ ਬੋਲਦੀ ਕਦੀ, ਕੀ ਗੱਲ ਹੈ ਤੈਨੂੰ?
ਕੀ ਕਰਨਾ?
ਬੀਬੀ ਮੈਂ ਪੁੱਛਿਆ ਸੀ, ਮੈਂ ਪੁੱਛਿਆ ਸੀ, ਇਹ ਮੈਨੂੰ ਪਤਾ ਕੀ ਕਹਿੰਦੀ, ਮੈਨੂੰ ਜਵਾਬ ਪਤਾ ਕੀ ਮੇਰਾ ਸੱਚਾਈ ਆ।
ਹੂੰ। ਹਾਂ,
ਮੈਨੂੰ ਕਹਿੰਦੀ ਕਿ ਮੈਨੂੰ ਮੰਮੀ ਕਹਿੰਦੇ ਅ, ਤੇਰੀ ਨੂੰਹ ਵੱਲੋਂ ਕਹਿੰਦੇ ਵੀ ਦੋ ਚਾਰ ਦਿਨ ਇਹਦੇ ਨਾਲ ਨਾ ਬੋਲ, ਇਹ ਵਲੌਗ 'ਚ ਤੈਨੂੰ ਬਹੁਤ ਮਾੜਾ ਭਲਾ ਕਹਿੰਦੀ ਆ। ਇਸ ਇਹਨੇ ਕਿਹਾ ਹੀ ਬਸ।
ਕਿਉਂ ਨਹੀਂ ਕਹਿੰਦੀ ਸੀ ਮੈਂ? ਅੜੇ ਉਹ ਤੇਰਾ ਇਹੋ ਦਾ ਝੂਠ ਬੋਲਣ ਵਾਲੀ ਏ। ਹੈਂ, ਮੈਂ ਤਾਂ ਕਦੀ ਕਿਸੇ ਨੂੰ ਫਿਰੇ ਮੂੰਹ ਨਹੀਂ ਕਹੀ। ਹਾਂ, ਦੇਖ ਲੈ ਤੂੰ ਚੱਲ ਇਹਦੇ ਦੇਖੀ ਬੜੀ ਇਹਨੇ ਕਹਿੰਦੀ ਮੇਰੇ ਨਾਲ ਵੀ ਨਹੀਂ ਬੋਲਦੀ, ਮੇਰੇ ਨਾਲ ਵੀ ਨਹੀਂ ਬੋਲਦੀ, ਤੇਰੇ ਨਾਲ ਬੋਲ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਬੀਬੀ ਤੂੰ ਇਹਦੇ ਨਾਲ ਬੋਲਦੀ ਨਹੀਂ।
ਨੂੰਹਾਂ ਨੂੰ ਨੂੰਹ ਹੋ ਗਈ, ਪੋਤ ਨੂੰ ਹੋ ਗਈ, ਬੁਲਾਉਣ ਦਾ ਬੰਦੇ ਨੂੰ ਚੱਜ ਚਾਹੀਦਾ। ਮੈਨੂੰ
ਆ ਆ ਦੇਖਿਆ,
ਅੱਛਾ, ਮਤਲਬ ਮਤਲਬ ਮੈਨੂੰ ਚੱਜ ਹੈ ਨਹੀਂ, ਹੁਣ ਮੈਨੂੰ ਚੱਜ ਆਉਣਾ।
ਬੁਲਾਉਂਦੀ ਕੌਣ?
ਬੁੱਢੀਆਂ ਨੂੰਹਾਂ ਹੋ ਗਿਆ, ਪੋਤਿਆਂ ਪੋਤੀਆਂ ਨੇ, ਮੈਨੂੰ ਚੱਜ ਹੀ ਨਹੀਂ ਆਇਆ।
ਬ- ਇੱਕ ਇੱਕ ਬੁੱਢੀ ਨੂੰਹ ਹੋ ਕੇ, ਬੁੱਢੀ ਹੋ ਕੇ ਵੀ, ਬੁੱਢੀ ਹੋ ਕੇ ਵੀ ਨੂੰਹ ਬੁਲਾਉਂਦੀ ਹੈ ਨਾ, ਅਹ ਸਤਿਕਾਰ ਕਰਦੀ ਹੈ ਨਾ, ਝਿੜਕਾਂ ਖਾਂਦੀ ਹੈ ਨਾ।
ਨਹੀਂ, ਮੈਨੂੰ ਚੱਜ ਹੀ ਨਹੀਂ ਆਇਆ। ਹਾਂ। ਤਾਂ ਕਰਨਾ ਨਹੀਂ
ਅਗਲੀ ਪੀੜ੍ਹੀ ਜਿਹੜੀ ਆ ਉਹ ਤੇ ਮੈਂ ਆਪਣੇ ਮੇਰੇ ਹੱਥ 'ਚ, ਜੇ ਮੈਂ ਉਹਨਾਂ ਨੂੰ ਮੰਦਾ ਬੋਲਣਾ ਨਾ, ਮੈਨੂੰ ਮੰਦਾ ਬੋਲਦੇ ਆ।
ਤਾਂ ਮੈਂ ਮੰਦਾ ਬੋਲਿਆ ਕਿਸੇ ਨੂੰ?
ਆ ਵੇਖਿਆ, ਦੇਖਿਆ,
ਆ ਮੰਦਾ ਹੀ ਆ।
ਕਿੱਦਾਂ ਮੰਦਾ ਬੋਲਿਆ?
ਆ ਆ ਕਿੱਦਾਂ ਆ ਕਿੱਦਾਂ ਬੜਕਾਂ ਵੱਜਦੀਆਂ, ਆ ਮੰਦਾ ਹੀ ਆ।
ਦੇਖਿਆ, ਦੇਖ ਹੋ ਗਿਆ ਨਾ ਯਕੀਨ ਬੀਬੀ, ਹੋ ਗਿਆ ਨਾ
ਨਹੀਂ, ਮੈਂ ਕਿਸੇ ਨੂੰ ਮਾੜਾ ਚੰਗਾ ਆਖਿਆ?
ਆ ਆ ਆ ਰਾਖੀਆਂ ਮੇਰੀਆਂ ਅੱਖਾਂ ਆ ਗਈਆਂ।
ਯਕੀਨ, ਹੋ ਗਿਆ ਨਾ ਯਕੀਨ।
ਦੇਖ ਲੈ, ਦੇਖ, ਇਹ ਇਹ ਇਹਦੀ ਚਾਲ ਹੈ ਸਾਰੀ, ਇਹਦੀ ਚਾਲ ਹੈ ਸਾਰੀ, ਇਹਦੀ ਚਾਲ ਹੈ।
ਮੈਂ ਸੱਚਾਈ ਦੱਸੀ
ਤੇ ਮੈਂ ਆਪਣੀਆਂ ਨੂੰਹਾਂ ਦੇ ਨਾਲ
ਤੇ ਨਾ ਬੋਲੇਗੀ ਤਾਂ ਕੀ ਹੈ, ਮੇਰਾ ਕੀ ਉੱਥੇ?
ਮੈਂ ਮੈਂ ਆਪਣੇ ਹੱਥਾਂ 'ਚ ਰੱਖਿਆ ਨੂੰਹਾਂ ਨੂੰ।
ਨਹੀਂ, ਮੇਰਾ ਕੀ ਘੱਟ ਜਾਣਾ?
ਬੀਬੀ।
ਲੱਖ
ਦੇਖਿਆ, ਦੇਖਿਆ,
ਇੱਧਰ ਨਹੀਂ, ਇੱਧਰ ਇੱਧਰ ਆਈ।
ਤੇਰੇ ਵਰਗੀ ਹੁੰਦੀ ਹੱਥਾਂ 'ਚ।
ਜੇ ਭਰਾਵਾ ਤੇਰੇ ਹੱਥਾਂ 'ਚ ਆ ਗਿਆ, ਫਿਰ ਤੇ ਮੇਰਾ ਜੀਣਾ ਮੁਸ਼ਕਲ ਕਰ ਦੇਣੀ ਆ ਕੰਨ ਹਰ ਵੇਲੇ ਚੂੰਝ।
ਨਹੀਂ, ਤੂੰ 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 ਹੱਥਾਂ 'ਚ ਆਉਣ ਵਾਲੀ ਹੈ, ਤੂੰ ਤਾਂ ਤੂੰ ਤਾਂ ਹੱਥਾਂ ਤੋਂ ਬਾਹਰ ਹੀ ਹੋ ਜਾਂਦੀ ਹੈ ਬਾਹਰ ਨੂੰ।
ਨਹੀਂ, ਜੇ ਮੇਰੀਆਂ ਨੂੰਹਾਂ ਦੇ ਹੱਥਾਂ 'ਚ ਆ ਗਈ ਨਾ ਇਹ ਤੇ ਬੇ ਬੇਬੇ ਦੇ ਹੱਥਾਂ 'ਚ,
ਅੱਛਾ, ਤਾਂ ਮੇਰੇ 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 ਹੱਥਾਂ 'ਚ ਹੈ ਨਹੀਂ ਕੋਈ ਵੀ
ਦੇਖਿਆ ਤੇਰੇ
ਫੇਰ ਪਤਾ ਕੀ ਆ, ਫੇਰ ਤੇ ਮੇਰਾ ਜੀਣਾ ਹਰਾਮ ਮੇਰੀਆਂ ਨੂੰਹਾਂ ਨੇ ਕਰ ਦੇਣਾ।
ਨਾ। ਮੈਨੂੰ ਦੁਨੀਆ ਮੰਨਦੀ ਹੈ, ਤੁਸੀਂ ਨਾ ਇੱਕ ਬੁਲਾਓਗੇ ਤਾਂ ਕੀ ਹੋ ਜਾਣਾ?
ਨਾ ਬੁਲਾ।
ਨਾ ਬੁਲਾਓ, ਮੈਨੂੰ ਕੋਈ ਫਰਕ ਨਹੀਂ, ਮੈਨੂੰ
ਦੁਨੀਆ ਹੀ ਮੰਨਦੀ ਆ ਨਾ, ਦੁਨੀਆ ਹੀ ਮੰਨਦੀ ਆ,
ਮੇਰੀ ਗੱਲ ਸੁਣ ਇੱਕ ਬੀਬੀ, ਮੈਂ
ਕੋਈ ਫਰਕ ਨਹੀਂ।
ਆਪਾਂ ਨਹੀਂ ਮੰਨਦੇ।
ਮੈਨੂੰ ਦੁਨੀਆ ਮੇਰੀਆਂ ਦੁਆਵਾਂ ਕਰਦੀ ਦੁਨੀਆ।
ਮੈਂ ਇੱਕ ਮਿੰਟ, ਇੱਕ ਮਿੰਟ ਬੀਬੀ, ਬੀਬੀ ਮੈਂ ਤੈਨੂੰ ਇੱਕ ਗੱਲ ਦੱਸਾਂ, ਮੈਂ ਮਜ਼ਾਕ ਨਹੀਂ, ਮੈਂ ਇਹ ਇਹ ਨਾ ਸੋਚੀ ਕਿ ਮੈਂ ਮਜ਼ਾਕ।
ਹੂੰ।
ਮੈਂ ਨਾ ਜਦੋਂ ਕੱਲ ਮੈਂ ਮੈਂ ਮਨਪ੍ਰੀਤ ਕੀ ਗੱਲ ਬੀਬੀ ਮੈਨੂੰ ਕੱਲ ਵੀ ਦੱਸਣ ਦੀ ਸੀ ਕੋਈ ਤੂੰ ਬੁਲਾਉਣੀ ਨਹੀਂ ਹੈਗੀ, ਕੋਈ ਨਾਰਾਜ਼ਗੀ ਹੈ ਤਾਂ ਦੱਸ।
ਹਾਂ,
ਮੈਂ ਕਿਹਾ ਮੈਂ ਮੈਂ ਬੀਬੀ ਨਾਲ ਕਦੀ ਨਾਰਾਜ਼ਗੀ, ਉਹਨੇ ਤੇ ਕਦੀ ਮਾੜਾ ਚੰਗਾ ਨਹੀਂ ਕਿਹਾ।
ਆਪੇ ਦੱਸ ਤੇ ਮੈਂ ਪੁੱਛ ਮੈਂ ਮੈਂ ਪੁੱਛ ਲਵਾਂ ਉਹਨੂੰ। ਹਾਂ,
ਹਾਂ, ਮੈਂ ਕਿਹਾ ਉਹਨੇ ਤੇ ਕਦੀ ਮਾੜਾ ਚੰਗਾ ਨਹੀਂ ਕਿਹਾ।
ਤੇ ਦੇ ਲੈ, ਇਹਦਾ ਨਾਂ ਲਿਆ ਨਾ ਮੈਂ।
ਕਹਿੰਦੀ ਮੈਨੂੰ ਕਹਿੰਦੀ ਮੈਨੂੰ ਕਹਿੰਦੀ ਮੈਨੂੰ ਮੈਨੂੰ ਤਾਂ ਕਹਿੰਦੀ ਕਈ ਗੱਲ ਦਾ ਮੈਨੂੰ ਮੰਮੀ ਨੇ ਕਿਹਾ ਵੀ ਦੋ ਤਿੰਨ ਦਿਨ ਉਹਨੂੰ ਨਾ ਬੁਲਾਈ, ਇਹ ਤੈਨੂੰ ਮਾੜਾ ਚੰਗਾ ਬਹੁਤ
ਦੇਖਿਆ, ਦੇਖੀ,
ਮੈਂ ਪੱਕਾ ਹੀ ਬੁਲਾਉਣੋਂ
ਕਹਿੰਦੀ ਆ।
ਮੈਂ ਕੀ ਕਿਹਾ ਮੈਂ?
ਉਹਨਾਂ ਨੇ ਕਹਿਣਾ ਪੱਕਾ ਹੀ ਨਹੀਂ ਬੁਲਾਉਣਾ ਕਰਨਾ।
ਆਹੋ, ਮੈਂ ਕੀ ਕਰਾਂ ਉੱਥੇ?
ਮੈਂ ਕਿਹਾ ਤੂੰ ਪੱਕਾ ਹੀ ਨਹੀਂ।
ਨਹੀਂ, ਮੈਂ ਮੈਂ ਮਾੜਾ ਚਿਰ ਮੈਂ ਤਾਂ ਸਮਾਂ ਰੋਜ਼ ਕਹਿੰਦੀ ਵੀ ਆਉਂਦੀ ਆ, ਮੈਨੂੰ ਬੁਲਾਉਂਦੀ ਨਹੀਂ, ਬੁਲਾਉਂਦੀ ਨਹੀਂ।
ਆ ਆਹ ਮੈਂ ਕੀ ਕਰਾਂ ਉੱਥੇ?
ਇਹ ਇਹ ਇਹਦੀ ਚਾਲ ਹੈ ਸਾਰੀ, ਇਹਦੀ ਚਾਲ ਹੈ ਸਾਰੀ ਇਹਦੀ। ਝੂਠ ਦੇ ਬੋਲ ਫੇਰ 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 ਸੱਚਾਈ ਦੱਸ ਦਿੰਦੀ, ਮੈਂ ਨਾ ਮੈਂ ਤਾਂ ਕਿਹਾ ਨਹੀਂ, ਮੈਂ ਤਾਂ ਕਿਹਾ ਨਹੀਂ।
ਤੇ ਹੁਣ ਮੇਰੀਆਂ ਚਾਲਾਂ ਤੇ ਹੈ ਹੀ ਏਦਾਂ ਦੀਆਂ।
ਆਪ ਆਪ ਹੀ ਉਹਦੇ ਕੋਲ ਬੈਠੀ ਅੱਧਾ ਘੰਟਾ ਕੱਲ ਜਾ ਕੇ।
ਇਹ ਇਹ ਇਹਨਾਂ ਨੇ ਇਹਨਾਂ ਨੇ ਖਾਧਾ ਪੀਤਾ ਅੰਦਰ ਬਹਿ ਕੇ ਰਸੋਈ 'ਚ। ਆਹੋ, ਮੈਨੂੰ ਕਹਿ ਪਾ ਮੈਂ
ਤੈਨੂੰ ਪਾਗਲ ਬਣਾ। ਅੱਛਾ, ਪਕੌੜੇ ਇਹਨਾਂ ਨੇ ਆਪ ਖਾਦੇ, ਇਹਨਾਂ ਨੇ ਸਬਜ਼ੀ ਵੱਖਰੀ ਕੱਲ ਇੱਧਰ ਕੱਲ ਸ਼ਹਿਰੋਂ ਵੱਖਰੀ ਸਬਜ਼ੀ ਜਿਹੜੀ ਮੰਗਾਈ ਗਾਜਰਾਂ ਦੀ, ਪਤਾ?
ਮੈਂ ਕਹਿ ਹਾਂ ਆ ਦੇਖ ਲੈ, ਮੈਨੂੰ ਕੋਈ ਪਤਾ ਨਹੀਂ।
ਸੱਚੀ ਦਾ
ਉਹ ਉਹ ਮੈਨੂੰ ਤਾਂ ਦੇ ਤੇ ਉਹ ਜਿਹੜੇ ਇੰਨੀਆਂ ਕੋ ਬਣਾਈਆਂ ਸੜੀਆਂ ਜਿਹੀਆਂ ਤੋਰੀਆਂ, ਉਹਨਾਂ ਦੀ ਸਬਜ਼ੀ ਦੇ।
ਤੋਰੀਆਂ। ਮੈਂ ਤਾਂ ਤੈਨੂੰ ਪਹਿਲਾਂ ਕਿਹਾ,
ਮੇਰਾ ਤਾਂ ਅੱਗੇ ਹੀ ਮੂੰਹ ਦੁਖਦਾ, ਮੈਂ ਤਾਂ ਖਾ ਹੀ ਨਹੀਂ ਹੁੰਦਾ ਕੁਛ।
ਮੈਂ ਇਹਨਾਂ ਨੇ ਪੂਰੀ ਐਡਾ ਡੂੰਗਾ ਭਰ ਕੇ ਸਬਜ਼ੀ ਮੰਗਾਈ।
ਦੇਖ ਲੈ, ਇਹ ਇਹ ਜਿਹੜਾ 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 ਚੋਰੀ ਖਾਵੇ ਤੇ ਫਿਰ ਉਹਨੂੰ ਕੀ ਕਵਾਂ ਹੁਣ ਮੈਂ,
ਕੀ ਕਹੀਏ ਬੰਦੇ?
ਨਹੀਂ, ਅੱਛਾ ਚਲੋ ਇਹ ਗੱਲ ਹੈ।
ਕਿਹੜੀ ਗੱਲ ਕਵਾਂ?
ਇੱਕ ਮਿੰਟ ਮੰਮੀ, ਇੱਕ ਮਿੰਟ। ਸਬ ਗਾਜਰਾਂ ਦੀ ਸਬਜ਼ੀ ਵੀ ਮੈਂ ਵੀ ਗਾਜਰਾਂ ਦੀ ਖਾਧੀ, ਡੈਡੀ ਨੇ ਵੀ ਖਾਧੀ ਤੇ
ਚੱਲ ਓਏ ਤੂੰ।
ਤੇ ਦੇਖ ਲੈ, ਮੈਂ ਦੁਸ਼ਮਣ ਸੀ ਤੇਰੀ?
ਇਹਨੇ ਵੀ ਖਾਧੀ। ਆ ਤੂੰ ਇਹ ਦੁਸ਼
ਹਾਂ, ਦੁਸ਼ਮਣੀ
ਨਹੀਂ, ਮੈਂ ਤੇਰੀ ਦੁਸ਼ਮਣ ਸੀ?
ਹੈ ਇਹ ਨਹੀਂ ਮੰਮੀ ਚ ਗੱਲ ਚੱਲਣੀ।
ਦੁਸ਼ਮਣੀ। ਇਹ ਇਹ ਚਲਾਕੀਆਂ ਚੱਲਦੀਆਂ ਰਹਿਣੀਆਂ,
ਇਹ ਮੰਮੀ ਤੂੰ ਹੁਣ ਪਤਾ ਕੀ, ਹੁਣ ਤੁਸੀਂ ਦੋਨੇ ਪ੍ਰਧਾਨਾਂ ਬਣ
ਇਹ ਚੱਲਦੀ ਰਹਿਣੀ ਆ,
ਚੱਲਦੀ ਰਹਿਣੀ।
ਆ ਦੇਖਿਆ ਬਸ।
ਚੱਲਦੀ ਰਹਿਣੀ। ਦੇਖ ਲੈ, ਮੈਂ ਚੱਲਦੀ ਰਹਿੰਦਾ।
ਚੰਗਾ ਖਾਵਾਂਗੇ ਤੇ ਇੱਧਰ ਇੱਧਰ ਆਪਣੀ ਮਰਜ਼ੀ ਦਾ ਦਿਆਂਗੇ ਮਾੜਾ ਮੋਟਾ।
ਮੈਂ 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 ਤੁਹਾਡੀਆਂ ਸਬਜ਼ੀਆਂ ਖਾਣੇ, ਮੈਂ ਚਾਰ ਨਾ ਖਾ ਲਾਂਗੀ, ਕੋਈ ਗੱਲ ਨੀ।
ਆ ਮੈਂ ਨਹੀਂ ਖਾਣੀ ਤੁਹਾਡੀਆਂ।
ਮੈਂ ਨਹੀਂ ਖਾਂਦੀ।
ਚਾਰ ਕੋ ਮਾੜੀ ਚੀਜ਼ ਹੈ, ਚਾਰ ਤੇ ਵਧੀਆ ਸਗੋਂ, ਚਾਰ ਨਾਲ ਦਿਲ ਚੜ ਜਾਂਦਾ।
ਆਹੋ, ਚਾਰ ਤਾਂ ਵਧੀਆ ਹੀ ਆ, ਮੈਂ ਖਾਂਦੀ ਨਹੀਂ ਤਾਂ ਉਹ ਤਾਂ ਵਧੀਆ ਹੀ ਆ।
ਦੇਖਿਆ,
ਚਾਰ ਤੇ ਦਿਆਂਗੇ ਤੈਨੂੰ ਚਾਰ।
ਮੈਂ ਤਾਂ ਚਾਰ ਖਾਂਦੀ ਹੀ ਨਹੀਂ।
ਚਾਲਾਂ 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 ਪਰ
ਉਹ ਇੰਨਾ ਜ਼ਹਿਰ ਚੜ ਗਿਆ ਕਿਤੇ ਚੱਜ ਨਾਲ ਬਹਿ ਜਾ ਬੇਬੇ।
ਚੱਜ ਨਾਲ ਹੀ ਆ ਮੈਂ ਹੁਣ ਮੈਨੂੰ ਚੱਜ ਨਾਲ ਬੋਲ।
ਹਾਂ ਚੱਲ ਹੁਣ ਤੂੰ ਚੱਜ ਨਾਲ ਹੀ ਹੁਣ ਗੱਲ ਨਾ ਗੱਲ ਨਾ ਬਦਲ।
ਅਹ ਦੇਖੀ, ਇੰਨੀ ਚਲਾਕੋ ਹੈ ਇਹ, ਇੰਨੀ ਚਲਾਕੋ।
ਦੇਖ ਲਾ
ਇਹ ਚੋਰੀ ਇਹਨਾਂ ਨੇ ਖਾਧਾ ਸਭ ਕੁਛ।
ਬੀਬੀ, ਰਾਤੀ ਗਾਜਰਾਂ ਦੀ ਸਬਜ਼ੀ ਇੰਨੀ ਸਵਾਦ, ਮੈਂ ਮੈਂ ਪੁੱਛਿਆ ਮੈਨੂੰ ਕੀ ਪਤਾ ਹੁਣ ਕੀ ਫੜੇ ਹੀ ਮੂੰਹ।
ਮੈਨੂੰ ਤਾਂ ਉਹ ਸੜੀਆਂ ਜਿਹੀਆਂ ਤੋਰੀਆਂ ਦੇ ਤੇ ਨਾ ਮੈਂ ਤੋਂ ਖਾ ਬੋਲਣ ਨਹੀਂ ਹੈ। ਚੋਰੀਆਂ ਝੂਠੀਆਂ, ਚੋਰੀਆਂ ਚੋਟ ਚੋਟੀਆਂ ਚੋਟੀਆਂ ਦੋਨੇ ਸੱਸ ਨੂੰ ਚੋਟੀਆਂ।
ਮੈਂ ਕਿਹਾ ਤਾਂ ਮੂੰਹ ਦੁਖਦਾ ਪੋਲੇ ਪੋਲੇ, ਮੈਂ ਤਾਂ ਕਰਕੇ ਮੈਂ
ਬੀਬੀ
ਕੋਈ ਗੱਲ ਨਹੀਂ, ਮੇਰਾ ਦੁੱਖ ਦੇ ਹੈ ਮੂੰਹ ਤੋਂ ਰਹਿਣ ਦੇ।
ਪਤਲੇ ਪਤਲੇ ਕਰੇ ਆ ਖਾ ਲਓ ਮਹਾਰਾਜ।
ਨਹੀਂ, ਰਾਤ ਨਹੀਂ ਮੇਰਾ ਮੂੰਹ ਦੁਖਦਾ, ਰਾਤ ਨਹੀਂ ਦੁਖਦਾ।
ਨਹੀਂ, ਰਾ- ਰਾਤ ਕਿਹਾ ਸੀ ਦੁਖਦਾ ਤੇ ਮੈਂ ਫਿਰ ਉਹ ਸਬਜ਼ੀ ਤਰੀ ਵਾਲੀ ਦਿੱਤੀ ਸਗੋਂ।
ਸੁਆਹ ਤਰੀ ਵਾਲੀ ਸੀ, ਤਰੀ ਵਾਲੀ ਸੀ ਇਹ।
ਉਹਦੇ ਚ ਪਾਣੀ ਨੀ ਲੋਕੀ ਪਾਉਂਦੇ, ਮੈਂ ਇਸ ਕਰਕੇ ਮਾੜਾ ਜਿਹਾ ਪਾਣੀ ਪਾਇਆ, ਰਸ ਮਿੱਸੀ
ਬੀਬੀ
ਨਾ ਨਾ, ਉਹ
ਜਿਹੀ ਬਣਾਈ ਮੈਂ।
ਨਾ ਆ
ਮੈਂ ਉਹ ਜਿਹੜੀਆਂ ਨਹੀਂ ਕਿਸੇ ਨੇ ਖਾਧੀਆਂ, ਉਹ ਮੈਨੂੰ ਦੇ ਦਿੱਤੀਆਂ।
ਮੈਂ ਤੇ
ਇਦਾਂ ਨਾ ਸਮਝੀ ਇਹ ਬੀਬੀ ਇਹਦਾ ਦਿਮਾਗ
ਨਾ ਨਾ, ਓਏ ਉਹ ਨੂੰਹ ਨੂੰ ਵੀ ਨਾਲ ਇਹਨੂੰ ਉੱਦਾਂ ਹੀ ਲਾ ਲਿਆ, ਉੱਦਾਂ ਹੀ ਲਾ ਲਿਆ।
ਸਿਖਾ ਲਿਆ ਸਿਖਾ ਲਿਆ।
ਅੱਗੇ ਅੱਗੇ ਉਹਨੇ ਆਉਣਾ ਮੈਨੂੰ ਮੱਥਾ ਟੇਕਣ, ਬੀਬੀ ਕੀ ਹਾਲ ਹੈ? ਹੁਣ ਉਹਨੂੰ ਵੀਹ ਬਾਈ ਦਿਨ ਹੋ ਗਏ, ਮੈਨੂੰ ਬੁਲਾਉਂਦੀ ਨਹੀਂ।
ਦੇਖਿਆ ਦੇਖਿਆ।
ਇੱਧਰ ਮੇਰੀ ਮੇਰੀ ਮੰਨੀ ਜਾਣੀ ਹੈ,
ਇਹ ਇਹਦੀ ਚਾਲ ਹੈ ਸਾਰੀ,
ਹਾਂ
ਚੱਲਣੀ ਮੇਰੀਆਂ ਚੱਲਣੀਆਂ ਹੁਣ ਹੁਣ
ਇਹਦੀ ਚਾਲ ਹੈ ਸਾਰੀ।
ਕਹਿੰਦੀ
ਮੇਰੀਆਂ ਚੱਲਣੀਆਂ,
ਮੈਂ ਉਹਨੂੰ ਉਹਨੂੰ ਸਹੁੰ ਦੇ ਕੇ ਪੁੱਛੋ ਫਿਰ, ਮੈਂ ਤੈਨੂੰ ਕਦੀ ਕੁਛ ਕਿਹਾ?
ਅੱਜ ਪੁੱਛਣਾ ਬੀਬੀ,
ਮੇਰੇ ਕਹੇ ਨਹੀਂ ਚੱਲਣਾ,
ਪੁੱਛਣਾ, ਮੇਰੇ ਸਾਹਮਣੇ ਲਿਆਈ
ਕਹਿੰਦੀ ਮੇਰੀ ਚੱਲਣੀ ਆ।
ਮੇਰੀ ਚੱਲਣੀ ਹੁਣ। ਮੈਂ ਜੋ ਉਹਨਾਂ ਨੂੰ ਕਹਿਣਾ ਉਹ ਕਰਨਾ ਉਹਨਾਂ ਨੇ।
ਤਾਂ ਮੈਂ ਜੇ ਜੇ ਮੇਰੀ ਚੱਲੀ ਤਾਂ ਫੇਰ ਫੇਰ ਆਹੋ, ਨਹੀਂ ਲੈ ਲੈ, ਕਿਉਂ ਨਹੀਂ ਚੱਲਣੀ?
ਇਹ ਤੇ ਚੱਲਣੀ ਨਹੀਂ ਹੁਣ, ਇੱਥੇ ਨਹੀਂ ਚੱਲਣੀ ਹੁਣ। ਐਵੇਂ ਬੜ ਕੇ ਹੀ ਆ, ਹੋਰ ਕੁਛ ਨਹੀਂ।
ਮੈਂ ਚਲਾ ਸਕਦੀ ਹਾਂ, ਮੈਂ ਚਲਾ ਸਕਦੀ ਹਾਂ, ਮੇਰੀ
ਉਹ ਬੜਕਾ ਹੀ ਆ, ਹੋਰ ਕੁਛ ਨਹੀਂ।
ਦਾ ਕਮਾਲ ਆ ਯਾਰ।
ਚੱਲਦੀ ਆ, ਮੇਰੀ ਚੱਲਦੀ ਆ। ਮੈਨੂੰ ਚੁੰਨੀਆਂ ਦੱਸਦੀ, ਕਦੀ ਕੁਛ ਦੱਸਦੀ, ਇਹ ਪਖੰਡ ਕਰਦੀ, ਪਖੰਡ ਆ ਸਾਰੇ।
ਆ ਆਹ
ਕੋਈ ਗੱਲ ਨਹੀਂ, ਹੁਣ ਮੈਂ ਮਨਪ੍ਰੀਤ ਨੂੰ ਤੂੰ ਤੂੰ ਕਾਲੀ ਮੈਂ ਆਏਗੀ ਨਾ ਮੇਰੇ ਲਾਗੇ ਲਈ ਤੇ ਮਨਪ੍ਰੀਤ ਤੂੰ ਦੱਸ ਮੈਂ ਤੈਨੂੰ ਕੀ ਕਿਹਾ ਭਲਾ?
ਕੀ ਫਾਇਦਾ? ਮੈਂ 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 ਬੈਠਾ, ਮੈਂ ਕਿਹੜੀ ਮਰਜ਼ੀ ਦੀ ਦਵਾ ਆ?
ਹਾਂ, ਉਹ ਤੂੰ ਸੁਆਹ ਹੈ, ਤੇਰੀ ਬੜੀ ਮੰਨਣ ਡਈ ਉਹ।
ਹੁਣ ਆ ਹੁਣ ਰਹੇ ਆ, ਹੁਣ ਕਿਤੇ ਕੱਢਣਾ।
ਨਹੀਂ, ਮੈਨੂੰ ਇਹ ਤਾਂ ਮੈਨੂੰ ਕੱਢਣ ਤੇ ਹੋਈ ਆ, ਇਹ ਤਾਂ ਮੈਨੂੰ ਕੱਢਣ ਤੇ ਹੋਈ ਆ ਬਾਹਰ।
ਤੂੰ ਚ ਮੈਂ ਮੈਂ ਆਹ ਤੇ ਤੇ ਨਿਕਲ ਜਾ ਘਰੋਂ ਫੇ।
ਮੈਂ ਚੱਲ ਚੱਲ ਜਾਂਦੀ ਆ,
ਬੀਬੀ ਇਹਨੂੰ ਕਹ ਮੇਰਾ ਸਿਰ ਨਾ ਖਾ ਜਾ, ਕਹਿ ਦੇ ਇਹਨੂੰ ਬੀਬੀ, ਕਹਿ ਦੇ।
ਜਾਂ ਜਦੋਂ ਮੈਂ ਸਿਰ ਤੇ ਮੇਰਾ ਸਿਰ ਤੇ ਮੇਰਾ ਤੁਸੀਂ ਖਾਂਦੇ ਆ।
ਆ ਜਾ ਕੇ ਆ ਤੇਰਾ ਸਿਰ ਬਹੁਤ ਕਮਜ਼ੋਰ ਹੈ, ਏਦਾਂ ਸਕਾਲਣ ਨੂੰ ਤੇਰਾ ਸਿਰ ਵਾਧੂ ਕਮਜ਼ੋਰ। ਜਾ ਹੁਣ ਅੰਦਰ ਜਾ ਕੇ ਖਾ।
ਸਿਖਾ ਲੈਣੇ। ਹੁਣ ਚੱਲ ਨਹੀਂ ਹੋਣਾ, ਸਾਹਮਣੇ ਬਹਿ ਕੇ ਖਾਣਾ ਮੈਂ, ਸਾਹਮਣੇ ਬਹਿ ਕੇ ਖਾਣਾ।
ਨਹੀਂ ਚੱਲਣ ਨੂੰ ਚੱਲ ਸਭ ਤੋਂ ਖਾ ਹੀ ਨਹੀਂ ਹੁੰਦਾ। ਉਹ ਸਾਹਮਣੇ ਹੋਣ ਆਈ, ਪਹਿਲਾਂ ਕਿੱਥੇ ਆਈ?
ਹੁਣ ਇੱਥੇ ਸਾਹਮਣੇ ਬਹਿ ਕੇ ਖਾਉ।
ਖਾ ਲੈ, ਖਾ ਲੈ, ਖਾ ਲੈ, ਖਾ ਲੈ, ਖਾ ਲੈ, ਖਾ ਲੈ, ਖਾ ਲੈ ਤੂੰ ਖਾ ਲੈ, ਸਾਹਮਣੇ ਖਾ ਲੈ।
ਹੁਣ ਦੇਖਣਾ ਨਹੀਂ, ਨਜ਼ਰ ਲੱਗ ਜੂ ਕਿਤੇ।
ਅੰਦਰ ਪਹਿਲਾਂ ਕੋ ਲੱਗੀ ਸੀ, ਪਹਿਲਾਂ ਕੱਲ ਆਈ ਦੇਖ ਲਿਆ ਤਾਂ ਹੁਣ ਤੂੰ ਸਾਹਮਣੇ ਆ ਗਈ ਹੈ।
ਆਇਆ ਤੇ ਆਇਆ ਤੇ ਮੈਂ ਛਿੱਲਣ ਹੀ ਡਈ ਸੀ, ਤੁਹਾਡੇ ਕੋਲ ਚੱਲ ਨਹੀਂ ਹੋਇਆ, ਛਿੱਲਣੀ ਡਈ ਅਜੇ ਤੇ।
ਨਹੀਂ ਆਏ ਬਸ ਕਰ, ਐਵੇਂ ਮੇਰਾ ਸਿਰ ਦੁਖਦਾ, ਮੇਰਾ ਕੰਨ ਵੀ ਦੁਖਦਾ ਇਹ ਸਿਰ।
ਹੁਣ ਕੰਨ ਦੁਖਣ ਲੱਗ ਪਿਆ, ਥੋੜਾ ਹੋਰ ਬੋਲ ਲੈਣਾ ਸੀ।
ਉਹ ਮੇਰੇ ਯਾਰ
ਤੇਰੇ ਵਰਗੀ ਵੀ ਹੁਣ ਬ- ਬੋਲਣਾ ਪੈਂਦਾ ਤੇਰੇ ਵਰਗੀ ਨੂੰ।
ਨਹੀਂ, ਬੰਦੇ ਨੂੰ ਪਤਾ ਮੇਰੀ ਸਿਹਤ ਖਰਾਬ ਹੋ ਜਾਂਦੀ ਬੋਲਣ ਲੱਗੇ, ਘੱਟ ਬੋਲੇ ਬੰਦਾ ਹੈ। ਇੰਨਾ ਭਵਾਕਾ ਕਿਤੇ ਤਾਂ ਨੂੰ ਚੜਦਾ
ਤੇਰੇ ਨਾਲ ਜ਼ਿਆਦੇ ਆ, ਤੇਰੇ ਨਾਲ ਜ਼ਿਆਦੇ ਆ।
ਤੇ ਮੇਰਾ ਸਿਰ ਮੇਰਾ ਤੇ ਸਿਰ ਅਜੇ ਕਾਇਮ ਹੈ, ਮੈਂ ਮੈਂ ਤੇ ਜ਼ਿਆਦਾ ਕਰ ਸਕਦੀ ਹਾਂ। ਤੇ ਇੱਥੇ ਸਿਰ ਫੜ ਲਿਆ ਜਿਹੜਾ, ਆਹ ਸਿਰ ਫੜ ਲਿਆ ਜਿਹੜਾ,
ਫੜ ਤਾਂ ਤੂੰ ਲੈਂਦੀ ਹਲੇ ਲੈ ਏਦਾਂ
ਕਿੱਦਾਂ ਫੜਦੀ ਬੀਬੀ ਇਹ?
ਏਦਾਂ ਫੜ ਲੈਂਦੀ ਆ ਏਦਾਂ।
ਬੀਬੀ ਜਿਹੜੇ ਬਿਮਾਰ ਹੁੰਦੀ ਉਹਲੇ ਕੀ ਕਰਦੀ? ਇੱਕ ਵਾਰੀ ਦੱਸੀ, ਇੱਕ ਵਾਰੀ, ਇੱਕ ਮੈਂ ਨਹੀਂ, ਇੱਕ ਵਾਰੀ, ਇੱਕ ਵਾਰੀ, ਇੱਕ ਵਾਰੀ ਨਹੀਂ, ਇੱਕ ਵਾਰੀ ਮੇਰੀ ਬੀਬੀ ਨੇ ਇੱਕ ਵਾਰੀ ਕਿੱਦਾਂ ਕਰਦੀ ਹੁੰਦੀ ਆ?
ਉਹ ਕੀ ਦੱਸਾਂ ਕੀ ਨਹੀਂ ਦੱਸਾਂ। ਉਹ ਨਹੀਂ ਬਸ ਨਾ ਲੈ ਮੇਰਾ ਸਿਰ ਦਾ, ਮੇਰਾ ਕੰਨ ਦੁਖਦਾ।
ਇੱਕ ਵਾਰੀ ਉਹ ਬੀਬੀ ਕਹਿੰਦੇ ਰੀਸ ਬੜੀ ਸੋਹਣੀ ਲਾਈ ਬੀਬੀ ਨੇ। ਇੱਕ ਵਾਰੀ ਦੱਸੀ, ਜਿਹੜੇ ਬਿਮਾਰ ਹੁੰਦੀ ਇਹਦਾ ਇਹਦਾ ਜਵਾ
ਆ ਏਦਾਂ ਨਿਕਲੀ ਇਧਰ ਅੰਦਰੋਂ।
ਹੈਂ।
ਮੈਂ ਕੁਲਦੀਪ ਹਾਂ, ਹਾਂ, ਮੈਨੂੰ ਪਤਾ ਨਹੀਂ ਵੀ ਕੀ ਕਿਹਾ ਤੂੰ ਕੀ।
ਮੇਰੇ ਕੋਲ ਨਹੀਂ ਬੋਲਿਆ ਜਾਂਦਾ ਨਾ, ਫਿਰ ਮੈਂ ਕੀ ਦੱਸਦੀ।
ਮੂੰਹ ਦੇ ਤੇ ਅੰਦਰ ਜਾਵੜੀ ਬਾਥਰੂਮ ਤੇ ਜਾਵੜੀ। ਮੈਂ ਕਿਹਾ
ਕੁਛ ਨਹੀਂ ਹੋਇਆ
ਇਹਨੇ ਜਾਦੂ ਚਲਾਤਾ ਹੀ ਕੋਈ। ਹਾਏ, ਮੈਂ ਕਿਹਾ ਕੁਲਦੀਪ ਕੀ ਹਾਲ ਹੈ? ਹਾਂ ਹਾਂ, ਪਤਾ ਨਹੀਂ ਕਿਹਾ ਕੀ, ਮੈਨੂੰ ਸੁਣਿਆ ਹੀ ਨਹੀਂ ਕੱਖ ਵੀ ਤਾਂ ਮੈਂ ਤਾਂ ਸੁਣਿਆ।
ਹੁਣ ਦੱਸੂ ਜਦੋਂ ਆਪ ਜਦੋਂ ਮੈਂ ਪੁੱਛਦੀ ਹੁੰਦੀ ਤਾਂ ਅੱਗੇ ਜਵਾਬ ਹੁੰਦਾ ਹੁੰਦਾ, ਉਹ ਦੱਸੂ ਕਿੱਦਾਂ ਬੋਲਦੀ ਹੁੰਦੀ। ਹੂੰ
ਬੀਬੀ, ਜਿੰਨੇ ਇਹਦੇ ਕੋਲ ਪਖੰਡ ਆ ਵੇਖ ਹੈ
ਬਹੁਤ ਬਹੁਤ। ਮੈਂ ਇਹਨੂੰ ਛੱਤੀ ਵਾਰ ਪੁੱਛਿਆ, ਇਹ ਮੈਨੂੰ ਇੱਕ ਅੱਧੀ ਵਾਰ ਪੁੱਛ ਕੇ ਤਾਂ ਮੁੜ ਕੇ ਮੇਰੇ ਵੱਲ ਧਿਆਨ ਨਹੀਂ ਕਰਦੀ ਇਹ।
ਨਾ ਇਹਨੂੰ ਕੋਈ ਡਾਕਟਰ, ਇੰਨੇ ਇੰਨੇ ਡਾਕਟਰ ਬਦਲੇ, ਇਹਨੂੰ ਨਹੀਂ ਫਰਕ ਆਉਂਦਾ।
ਇਹਨੂੰ ਕਿੱਥੋਂ ਫਰਕ ਪਾਉਣਾ ਹੈ? ਇਹਨੂੰ ਉਹ ਉਹ ਡਾਕਟਰ ਲੱਭੋ ਜਿਹੜੀ ਇਹਦੀ ਜੀਭ ਬੰਦ ਕਰੇ।
ਤੇ ਜੀਭ ਜਿਹੜੀ ਇੱਧਰ ਇੰਨੀ ਤੇਜ਼ ਚੱਲਦੀ, ਇਹਦਾ ਭਲਾ ਇਹ ਇਹਦੀ ਵੀ ਦਵਾਈ ਲੈ ਲਾਂਗੇ।
ਜੀਭ ਇਹਦੀ ਤੇਜ਼ ਹੈ ਬਹੁਤ। ਇਹਦਾ ਇਹਨੇ ਮੇਰਾ ਸਿਰ ਲੈ ਲਿਆ, ਇਹਨੇ ਇੰਨੀ ਤੇਜ਼ ਜੀਭ ਹੈ ਇਹਦੀ। ਉਹ ਡਾਕਟਰ ਲੱਭੋ ਕੋਈ। ਬਸ ਕਰ ਹੁਣ ਰਹਿ ਜਾ, ਹੁਣ ਮੇਰਾ ਸਿਰ ਦੁਖਦਾ।
ਮੈਨੂੰ ਮੈਨੂੰ ਹਾਸਾ ਆਉਂਦਾ ਬੀਬੀ।
ਤੈਨੂੰ ਹਾਸਾ ਬਹੁਤ ਆਉਂਦਾ, ਤੇਰੀ ਮਾਂ ਜੋ ਏਦਾਂ ਪ- ਪੁਆੜੇ ਪਾਉਂਦੀ ਆ ਨਾ, ਤਾਂ ਤੈਨੂੰ ਹਾਸਾ। ਹੁਣ ਬਣਦੀ ਮੈਂ ਕਰੇਗਾ ਉਹ ਤੂੰ ਤਾਂ ਉਹਦੇ ਸਾਹਮਣੇ ਬੋਲਦਾ ਮੁੜ ਕੇ ਤੇਰੇ ਲਾਗੇ ਆਉਂਦਾ ਹੀ ਨਹੀਂਗਾ। ਰਾਤੀ ਵੀ ਨੀ ਕਿਸੇ ਨੇ ਲਾ ਕੇ ਦਿੱਤਾ ਕੰਜਰ ਤੇ। ਹਾਂ, ਮੇਰੇ
ਰਾਤ ਬੱਤੀ ਹੈ ਨਹੀਂ,
ਤੈਨੂੰ ਤੈਨੂੰ ਪੁੱਛਣ ਕੌਣ ਆਇਆ ਵੀ ਬੀਬੀ?
ਲਾਗੇ ਆਇਆ ਹੀ ਕੋਈ ਨਹੀਂ।
ਬੱਤੀ ਹੈ ਨਹੀਂ ਤੇ ਫਿਰ ਟੀਵੀ ਕਿੱਥੋਂ ਚੱਲਣਾ?
ਬੀਬੀ ਤੈਨੂੰ ਮੈਂ ਪੁੱਛਿਆ ਨੀ ਟੀਵੀ ਕਿਹਨੇ ਲਾਇਆ?
ਉਹ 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 ਉਹਨੇ ਗਿਆਰਾਂ ਵਜਣ ਲੱਗੇ, ਉਹਨੇ ਤੇਰੇ ਪੁੱਛਿਆ ਕੀ ਪੁੱਛਿਆ ਤੂੰ?
ਮੈਨੂੰ ਕੀ ਪਤਾ ਹੁਣ, ਮੈਨੂੰ ਕੋਈ ਚੇਤਾ ਹੋਣਾ ਸੀ।
ਨਹੀਂ, ਉਹ ਘਰ ਜਾ ਕੇ ਜਾ ਕੇ ਮਨਪ੍ਰੀਤ ਮਨਪ੍ਰੀਤ ਲਈ ਫਿਰਦਾ, ਜਾ ਮਨਪ੍ਰੀਤ ਨੂੰ ਆ ਝੂਠ ਹੀ ਗੱਲਾਂ ਬਣਾਤੀਆਂ ਮੇਰੀਆਂ।
ਤੇ ਬੀਬੀ ਹੁਣ ਮੇਰਾ ਕੀ ਕਸੂਰ? ਇਹ ਬਹਿੰਦੀ ਲਾਗੇ ਜਾ। ਮੇਰੀ ਗੱਲ ਕੱਲ ਇਹ ਦਸ ਕੁ ਮਿੰਟ ਬਹਿ ਕੇ ਆਈ।
ਰਾਤ ਨਹੀਂ, ਇਹਨਾਂ ਨੂੰ ਸ਼ਰਮ ਨਹੀਂ ਆਈ? ਇਹਨਾਂ ਕਿੱਦਾਂ ਇਹਨਾਂ ਦੇ ਅੰਦਰ ਲੰਘੇ ਪਕੌੜੇ ਦੋਹਾਂ ਦੇ ਅੰਦਰ ਬਹਿ ਕੇ ਇਹਨਾਂ ਦੇ ਮੇਰੇ ਤਾਂ ਬੜੇ ਮੁਤਾਦਾ
ਇੱਦਾਂ ਹੀ ਖਾਣੇ
ਲੱਖ ਲਾਹਨਤ ਤੁਹਾਡਾ ਜੰਮੇ। ਚੋਰੀ ਖਾਵੇ ਜਿਹੜਾ ਕੀ ਖਾਵੇ।
ਜਿਹੜੇ ਰੱਖੇ ਮੈਂ ਹੁਣ ਦੇਣੇ ਵੀ ਹੈ ਨਹੀਂ
ਹਾਂ
ਮੈਂ ਖਾਣੇ ਹੀ ਨਹੀਂ, ਮੈਂ ਖਾਣੇ ਹੀ ਨਹੀਂ ਹੁਣ, ਜੋ ਮਰਜ਼ੀ ਹੋਵੇ।
ਦੇ
ਮੈਂ ਨਹੀਂ, ਮੈਂ ਖਾਂਦੀ, ਮੈਂ ਨਹੀਂ ਖਾਂਦੀ, ਮੈਂ ਕਦੀ ਵੀ ਨਹੀਂ ਖਾਂਦੀ, ਜੋ ਮਰਜ਼ੀ ਕਰ।
ਖਾਣਾ ਤਾਂ ਰਹਿ ਨਹੀਂ ਸਕਦੀ ਬੇਬੇ। ਹੂੰ
ਦੇ ਬੀਬੀ
ਦੇਖਾਂਗੇ।
ਮੈਂ ਮੈਂ ਪਕੌੜੇ ਦੇਖੇ ਨਹੀਂ ਕਦੀ।
ਆ ਦੇ ਦੇਖੇ ਨਹੀਂ ਦਿੰਦਾ, ਮੈਂ ਫੜਾਉਣੀ ਆ ਤਾਂ ਹੀ ਦੇਖੇ ਨਾ।
ਹੈਂ? ਹੁਣ ਤਾਂ ਤੂੰ ਕਹਿਣਾ ਹੀ ਰੱਖੇ ਆ। ਉਹ ਹੁਣ ਪਕੌੜਿਆਂ ਦੀ ਗੱਲ ਵੀ ਨਿਕਲ ਆਈ ਹੈ। ਉਹਦਾ ਤੂੰ ਦੱਸਿਆ ਕਿ ਪਕੌੜੇ ਲਿਆਂਦੇ?
ਨਹੀਂ ਦੱਸਿਆ,
ਨਹੀਂ ਦੱਸਿਆ ਇਹਨੇ, ਨਹੀਂ ਦੱਸਿਆ, ਨਾ ਦੱਸ।
ਨਹੀਂ ਦੱਸਿਆ, ਨਹੀਂ ਦੱਸਣਾ, ਨਹੀਂ ਦੱਸਣਾ।
ਨਹੀਂ ਦੱਸ,
ਪਰ ਜਿਹੜਾ ਕਿ ਹੁਣ ਉਹਨੂੰ ਕਿਹਾ, ਮੈਂ ਗਾੜੀ ਗੱਲ ਨਹੀਂ, ਉਹ ਕਹਿੰਦੀ ਜਿਹੜਾ ਚੋਰੀ ਖਾਵੇ ਕੀ ਖਾਵੇ।
ਅੱਛਾ ਚਲੋ
ਮੈਂ ਤਾਂ ਉਸ ਕੰਮ ਤੇ ਉਸ ਗੱਲ ਤੇ ਇਹਨੂੰ ਕਹਿੰਦੀ ਵੀ ਸੱਚ,
ਨਹੀਂ ਆਉਣਾ।
ਮੇਰੀ ਮੇਰੀ ਸੁਣ,
ਇਹ ਸੌ ਦੀ ਸੱਚੀ ਦੀ ਸੱਚੀ ਬਸ।
ਤੇ ਸਵੇਰੇ ਸਵੇਰੇ ਪਕੌੜੇ ਨਹੀਂ ਖਾਣੇ ਹੁੰਦੇ ਇਹਨੂੰ ਬੇਬੇ ਨੇ ਹਨਾ, ਤੇ ਮੁੜ ਕੇ ਦੇਤੀ ਰੋਟੀ ਤੇ ਕਾਰਾਂ ਨੂੰ ਚਾਹ ਜਿਹੜੀ ਪੀਣੀ ਉਹਦਾ ਖਾਣ ਨੂੰ ਕੁਛ ਲੈਣਾ ਹੁੰਦਾ।
ਮੈਨੂੰ ਪਰ ਸਵੇਰ ਨੂੰ ਪੁੱਛਾ ਲਾ ਸਾਨੂੰ, ਸਵੇਰ ਨੂੰ ਕੀ ਕਰਾਂ ਜਦ ਪਤਾ ਹੀ ਨਹੀਂ ਕਿਸੇ ਗੱਲ ਦਾ। ਇਹ ਤਾਂ ਹੁਣ ਨਿਕਲੀ ਗੱਲ ਤਾਂ ਫੇਰ ਪਤਾ ਲੱਗਿਆ ਪਕੌੜੇ ਆਂਦੇ ਹੀ।
ਨਿਕ ਗੱਲ ਨਿਕਲੀ ਹੈ ਨਾ ਗੱਲ ਹੁਣ।
ਹੈਂ, ਉਹਦਾ ਉਹਦਾ ਦੱਸਿਆ ਇਹਨੇ।
ਅੱਛਾ ਮਤਲਬ ਅਸੀਂ ਅਸੀਂ ਕਦੀ ਕੁਛ ਨਹੀਂ ਦਿੰਦੇ ਲੁਕੋ, ਮੈਂ
ਹੁਣ ਉਹ ਉਹ ਜਿਹੜੇ ਆਏ ਉਹਨਾਂ ਨੂੰ ਵੀ ਦਿੱਤੇ, ਮੈਨੂੰ ਕੀ ਪਤਾ
ਆ ਦੇਖ ਲਾ
ਮੈਂ
ਪਕੌੜੇ ਦਿੱਤੇ ਕੀ
ਬੀਬੀ,
ਲੁਕੋ ਕੇ ਰੱਖ
ਦਿੱਤੇ।
ਉਹਨਾਂ ਨੂੰ ਪਲੇਟ ਭਰ ਕੇ ਦਿੱਤੇ।
ਆ ਦੇਖ ਲੈ, ਮੈਨੂੰ ਕੀ ਪਤਾ ਮੈਨੂੰ।
ਤੇ ਫਿਰ ਮੈਂ ਹੁਣ ਪਲੇਟ ਭਰ ਕੇ ਦਿੱਤੀ ਇਸੇ ਕਰਕੇ ਮੈਂ ਕਿਹਾ ਬੇਬੇ ਅਜੇ ਸੁੱਤੀ ਆ, ਮੈਂ ਇਹਨੂੰ ਉਠਾ ਲੈਣਾ ਹੀ ਬਾਅਦ ਚ ਦੇਣੇ ਆ।
ਐ ਦੇਖਿਆ, ਮੈਨੂੰ ਸਾਹ ਹੀ ਛੱਡਿਆ ਕਰੋ। ਜੇ ਫੋਨ ਆਵੇ ਤਾਂ ਹੀ ਬੇਬੇ ਸੁੱਤੀ ਹੈ, ਕੋਈ ਚੀਜ਼ ਖਾਣੀ ਹੋਵੇ ਤਾਂ ਹੀ ਬੇਬੇ ਸੁੱਤੀ। ਬੀਬੀ ਬੇਬੇ ਦੀਆਂ ਅੱਖਾਂ ਬੰਨ੍ਹ ਕਰੋ, ਚੰਗਾ ਖੋਪੇ ਲਿਆ ਦੋ, ਅੱਖਾਂ ਨੂੰ ਲਾਉਣ ਨੂੰ ਖੋਪੇ ਲਿਆ ਦੋ ਇਹਨੂੰ। ਹਾਂ। ਬੇਬੇ ਸੁੱਤੀ ਹੈ, ਬੇਬੇ ਸੁੱਤੀ ਹੈ। ਹੈਂ
ਜਦੋਂ ਚੀਜ਼ ਫੜਾਉਣ ਜਾਣਾ ਨਹੀਂ, ਜਦੋਂ ਮੈਂ ਕੋਈ ਚੀਜ਼ ਦੇਣ ਕੁੰਭ ਜਦੋਂ ਮੈਂ ਚੀਜ਼ ਕੋ ਦੇਣ ਜਾਣਾ, ਮੈਂ ਤਾਂ ਸੁੱਤੀ ਆ, ਲੈ ਕੇ ਆ ਗਈ ਚਾਹ ਮੇਰੇ ਲਈ ਆ ਫਲਾਣੀ ਚੀਜ਼ ਲੈ ਕੇ ਆ ਗਈ ਹੈ।
ਬੀਬੀ ਕੁੰਭ ਕਰਨ ਦੇ ਲਾ ਸਫਾਈਆਂ ਵੇਲਾ ਨਹੀਂ ਮਾਰਦੀ। ਹਾਂ ਇੱਕ ਵਾਰ ਵੀ ਦਬੀ
ਫਿਰ ਮੈਂ ਸੁੱਤੀ ਨਹੀਂ ਠਾਲਿਆ, ਮੈਂ ਕਿਹਾ ਉੱਠ ਖੜਾ ਨੇ।
ਕੁਲਦੀਪ, ਮੇਰੀ ਗੱਲ ਸੁਣ, ਸੱਚੀ ਗੱਲ ਕਰਨੀ ਚਾਹੀਦੀ, ਝੂਠ ਨਹੀਂ ਬੋਲਣਾ ਜੋ ਮਰਜ਼ੀ।
ਉਹ ਬੇਬੇ ਸੱਚ ਕਰੀ ਤੇ ਬੋਲ ਦਿਆ ਕਰੋ।
ਮੈਂ ਮੇਰੀ ਜਾਨ ਵੀ ਚੱਲ ਜਾਏ, ਮੈਂ ਝੂਠ ਨਹੀਂ ਬੋਲਣਾ।
ਪਰ ਇਹ ਧੋਣੀ ਓਏ
ਜਾਨ
ਇੰਨਾ ਝੂਠ ਨਹੀਂ।
ਬੀਬੀ ਵੇਲਾ ਕਿੱਦਾਂ ਝੂਠ ਗੁੰਨ ਦਿੰਦੀ ਅੱਗੇ ਤੋਂ ਅੱਗੇ।
ਜਾਨ ਤੇ ਇੱਕ ਦਿਨ ਸਾਰਿਆਂ ਦੀ ਜਾਣੀ, ਪਰ ਇਹ ਜਾਨ ਜਿਹੜੀ ਝੂਠ ਕਿਉਂ ਬੋਲਦੀ ਆ? ਆਹ ਜਿਹੜੀ ਜਾਨ ਇੱਧਰ ਹੈ, ਇਹ ਝੂਠ ਪਤਾ ਨੀ ਕਿਉਂ ਨਾ ਬੋਲਦੀ।
ਆਲ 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 ਇਹਨੇ ਮਨਪ੍ਰੀਤ ਨੂੰ ਤੇਰੇ ਬਰਖਲਾਫ ਕਰਤਾ, ਪੱਕੀ ਕੀਤਾ ਇਹਨੇ ਇੱਟ ਵਾਂਗੂ।
ਉਹਨੂੰ ਉਹਨੂੰ ਇਹਨੇ ਪੱਕੀ ਕਰ ਦਿੱਤਾ ਹੈ ਚੰਗੀ ਤਰ੍ਹਾਂ। ਉਹ ਚੱਲ ਕੀਤੇ ਤਾਂ ਮੇਰਾ ਕਿੱਥੇ ਮਨਪ੍ਰੀਤ ਦਾ ਮੇਰਾ ਕੀ ਸਵਾਰਨਾ ਨਹੀਂ, ਮੇਰਾ ਕੀ ਸਵਾਰਨਾ ਉਹਨੇ।
ਮੈਂ ਬੈਠਾ ਨਾ ਆਹ ਦੇ ਤੇਰਾ ਪੋਤਾ
ਹਾਂ, ਸਬਜ਼ੀ ਮੰਗਾ ਕੇ ਮੇਰੇ ਉਹ ਤੋਰੀਆਂ ਜਿਹੜੀਆਂ ਸੜੀਆਂ ਜਿਹੀਆਂ ਕਿਸੇ ਕੰਮ ਦੀਆਂ ਨੀ, ਉਹ ਮੇਰੇ ਗਾੜੀ ਰੱਖ ਦਿੱਤੀਆਂ ਮੈਨੂੰ ਕਿ।
ਆਹ ਉਹ ਦੇਤੀਆਂ। ਬੀਬੀ ਗਾਜਰਾਂ ਦੀ ਸਬਜ਼ੀ
ਪਰ ਮੈਂ ਤਾਂ ਕਿਹਾ ਸਾਰਿਆਂ ਨੇ ਖਾਧੀ, ਉਹ ਤਾਂ ਮੈਨੂੰ ਵੀ ਦੇ ਦਿੱਤੀਆਂ।
ਮੈਂ ਲੈ ਕੇ ਆਇਆ, ਗਾਜਰਾਂ ਦੀ ਸਬਜ਼ੀ ਪੂਰੀ ਫੁੱਲ ਸ਼ਹਿਰੋਂ।
ਤਾਂ ਤੂੰ ਕਿਹੜਾ ਕਿਹਾ ਹਰਾਮ ਦਿਆ, ਤੂੰ ਕਿਹਾ ਵੀ ਬੀਬੀ ਨੂੰ ਵੀ ਦਓ।
ਬੀਬੀ ਮੈਨੂੰ ਕੀ ਪਤਾ ਯਾਰ ਬੀਬੀ ਅੱਗੇ ਮੈਂ ਦਿੰਨਾ, ਮੈਨੂੰ ਕੀ ਪਤਾ ਵੀ
ਚੱਲ ਕੁੱਤਿਆ,
ਉਹ ਨਾਲੇ ਸਵਾਹ ਲਿਆਇਆ ਸੀ ਕੁੱਤਾ ਰਾਤ, ਮੈਨੂੰ ਕਿਹਾ ਸੀ ਲੈ ਕੇ ਆਈ ਸਬਜ਼ੀ ਤੇ ਕਹੀ ਬਹਾਨਾ ਕੀ ਲਾਤਾ, ਬੱਦਲ ਬੜਾ ਸੀ, ਬੱਦਲ ਤਾਂ ਬਾਕੀ ਹੈਗਾ ਸੀ
ਨਹੀਂ। ਦਲਾ ਮੁੱਕਰ ਓਏ ਬੀਬੀ ਮੁੱਕਰ ਗਈ, ਮੁੱਕਰ।
ਚਲੋ ਬਸ ਕਰੋ, ਬਸ ਕਰੋ ਮੇਰਾ ਹੁਣ ਦਿਮਾਗ ਨਾ ਚੱਟੋ।
ਹੈਂ। ਤੇ ਮਤਲਬ ਅਸੀਂ ਆਹੀ ਚੀਜ਼ ਵੱਖਰੀ ਖਾਂਦੇ ਆ, ਬੇਬੇ ਨੂੰ ਦਿੰਦੇ ਹੀ ਨਹੀਂ, ਗੱਲ ਮੁੱਕੀ।
ਮੈਂ ਨਹੀਂ, ਖਾਓ ਖਾਓ, ਮੈਂ ਕੀ ਕਿਹਾ, ਮੈਂ ਖਾਓ
ਅਸੀਂ ਦਿੰਦੇ ਹੀ ਨਹੀਂ, ਗੱਲ ਮੁੱਕੀ। ਐਦਾਂ ਹੀ ਤੁਰੀ ਫਿਰਨੀ ਬੇਬੇ ਖਾਦੇ ਤੇ ਬਿਨਾਂ ਹੀ
ਤਾਂ ਖਾਣਾ ਨਹੀਂ।
ਹੈਂ। ਇੰਨੀ ਉਮਰ ਚ ਤੇ ਕਿਸੇ ਕੋਲ ਬੋਲਿਆ ਨਹੀਂ ਜਾਂਦਾ, ਕਿਤੇ ਹੱਥ ਨਹੀਂ ਹਿਲਦੇ, ਬਾਂਹ ਨਹੀਂ ਹਿਲਦੇ, ਤੇ ਅਜੇ ਖਾਣ ਨੂੰ ਨਹੀਂ ਦਿੰਦੀ।
ਇਹਨੂੰ ਇਹੀ ਚੁੱਭਦਾ, ਇਹੀ ਚੁੱਭ।
ਉਹ ਮੇਰਾ ਬੋਲਿਆ ਚੁੱਭਦਾ ਤਾਂ ਤੁਸੀਂ ਜਿੰਨਾ ਮਰਜ਼ੀ ਬੋਲੋ, ਇੱਕ ਦੂਜੇ ਨੂੰ ਸਿਖਾ ਲਓ, ਕੁੱਝਾ ਦੇ ਦੇ ਕੇ ਸਿਖਾ ਲਓ।
ਤੇ ਆਪਣੇ ਪੁੱਤ ਨੂੰ ਕਿੱਦਾਂ ਹੁੱਜਾ ਦਿੰਦੀ।
ਉਹਨੇ ਬੁੱਢੀ ਨਾ, ਬੁੱਢੀ ਨੂੰ ਨਹੀਂ, ਬੁੱਢੀ ਨੂੰ ਨਾ ਬੁਲਾ, ਬੁੱਢੀ ਨੇ ਹੁਣ ਇੱਥੇ ਕੀ ਕਰਨਾ।
ਹੁਣ ਨਹੀਂ ਛੱਡਦੀ ਬੀਬੀ,
ਨਹੀਂ ਮੇਰੀ ਗੱਲ ਸੁਣ,
ਨਹੀਂ, ਮੇਰੀ ਮੇਰੀ ਨਹੀਂ ਬਣੀ, ਇਹ ਨਹੀਂ ਬਣੀ।
ਤੇਰੀ ਨਹੀਂ ਬਣੀ ਇਹਨੇ ਬਣਨਾ ਵੀ ਨਹੀਂ ਬੀਬੀ।
ਹਾਂ, ਮੈਂ ਇੰਨਾ ਕੰਮ ਇਹਦੇ ਨਾਲ ਕੀਤਾ, ਹੁਣ ਵੀ ਨਹੀਂ ਮੈਂ ਬੈਠ, ਇਹਨੇ ਇੱਕ ਵਾਰ ਨਹੀਂ ਕਿਹਾ, ਇਹਨੇ ਕਦਰ ਮੇਰੀ ਪਾਈ ਨਹੀਂ ਮੇਰੀ।
ਇਹ ਨਹੀਂ ਇਹ
ਬਸ ਕਰੋ ਹੁਣ ਬਾਬਾ, ਮੇਰਾ ਘਰ ਮੇਰਾ ਹੋ ਗਿਆ।
ਚਲੋ
ਹੁਣ ਕੰਨ 'ਚ ਦਵਾਈ ਪਾਓ ਭਰਾਵਾ ਪਹਿਲਾਂ, ਤੇ ਨਾ ਪਾਉਣ ਜੇ ਕੰਨ ਹਟਦਾ।
ਕੰਨ 'ਚ ਦਵਾਈ ਪਾ, ਕੰਨ ਤੋਂ ਗੱਲਾਂ ਪਹਿਲੇ ਆ ਮੈਂ ਮਲਾ।
ਨਾ ਨਹੀਂ,
ਨਹੀਂ ਨਹੀਂ ਲਿਆ,
ਆ ਕੰਨ 'ਚ ਦਵਾਈ ਹੈਗੀ ਆ।
ਉਹ ਨਹੀਂ ਨਹੀਂ, ਤੂੰ ਰਾਤੀ ਖਾਧੇ ਨੀ ਤੂੰ?
ਤੇ ਪਕੌੜੇ ਉਹਦਾ ਵੀਡੀਓ ਤੇ ਲੱਗੀ ਲੱਗਿਆ ਆ ਪਕੌੜੇ।
ਮੈਂ ਨਹੀਂ ਖਾਦੇ,
ਚੱਲ ਝੂਠਿਆ ਰਾਮ ਜਾ ਦਿਆ।
ਅਸੀਂ ਪਕੌੜੇ ਕੱਢੇ ਨੇ, ਖਾ ਕੇ ਕਿੱਧਰ ਜਾਣੇ ਉਹ
ਸੱਚੀ ਨਹੀਂ, ਮੈਂ ਨਹੀਂ ਖਾਦੇ
ਨਾ ਤੂੰ ਕਿੱਥੇ ਖਾ ਲਿਆ ਦਿੱਤੇ, ਤੂੰ ਖਾਧੇ ਨਹੀਂ।
ਮਿਲਦੇ ਆ ਪਕੌੜੇ। ਮੈਂ ਉਹ ਉਹਦੇ ਵਿੱਚ ਗਰਮ ਕਰਕੇ,
ਮੈਂ ਤਾਂ ਉਹਨੇ ਸੁਣ ਲਿਆ ਹੀ, ਹਲੇ ਕਹਿੰਦੀ ਪਕੌੜੇ ਲੈ ਕੇ ਆਈ। ਮੈਨੂੰ ਤਾਂ ਬਣਾਇਆ ਤੇ ਸਜੈਣ ਤੁਸੀਂ।
ਆਹੋ ਤੇ ਫਿਰ
ਬੀਬੀ, ਮੈਂ ਵੀ ਨਹੀਂ ਖਾਦੇ, ਸੌਣ ਲੱਗੇ।
ਮੈਂ ਕਿਹਾ ਮੈਂ ਹੁਣੇ ਹੀ ਓਵਨ 'ਚ ਗਰਮ ਕਰਕੇ ਚਾਹ ਗਰਮਾ ਗਰਮ ਲੈ ਕੇ ਆਉਣੀ ਆ।
ਮੈਂ ਨਹੀਂ ਆ ਦੇ, ਮਿਹਰਬਾਨੀ।
ਨੇ ਨਾ ਤੇ ਵੰਡ ਕੇ ਨਹੀਂ ਖਾਦਾ ਉਹ, ਮੈਂ ਹੁਣ ਜਾਚ ਸਿੱਖੀ ਜਿਹੜੀ ਮੈਂ ਉਦਾਂ ਹੁਣ ਕਰਦੀ ਆ।
ਆ ਵੇਖ ਲਾ
ਖਾਣਾ ਹੀ ਜਾ, ਕੰਮ ਕੰਮ ਕੀਤਾ ਖੇਤਾਂ 'ਚ ਬਾਹਰ ਏਦਾਂ ਹੀ ਖਾਣਾ ਸੀਗਾ।
ਤੇ ਮੈਂ ਵੀ ਖਾਣਾ ਸੀ, ਤੇ ਮੈਂ ਵੀ ਬਥੇਰਾ ਕੀਤਾ, ਮੈਂ ਵੀ ਖਾਣਾ।
ਰੱਖੀਆਂ ਸੀ ਮੱਝਾਂ, ਖਾਣਾ ਹੀ। ਤੈਨੂੰ ਦੱਸ, ਤੈਨੂੰ ਕੀ ਤਕਲੀਫ ਹੈ?
ਤੇ ਤੁਹਾਨੂੰ ਕੀ ਮੈਂ ਖਾਂਦੀ, ਤੁਹਾਨੂੰ ਕੀ ਤਕਲੀਫ ਹੈ ਮੈਂ ਖਾਂਦੀ?
ਭਾਵੇਂ ਜਿੰਨਾ ਮਰਜ਼ੀ ਮੈਂ ਖਾਵਾਂ, ਖਾ ਲਾ ਤੂੰ। ਹੁਣ ਮੱਝਾਂ ਰੱਖੀਆਂ, ਤੂੰ ਮੁੱਲ ਦਾ ਖਾਨੀ ਹੈ।
ਤੇ ਮੁੱਲ ਦਾ ਵੀ ਖਾਈ ਜਾਂਦੀ, ਖਾਈ ਜਾਣ ਡਈ ਆ, ਬਾਬਾ ਦੇਣ ਡਿਆ, ਖਾਣ ਡਈ ਮੈਂ।
ਆਹੋ, ਮੈਂ ਤਾਂ ਘਰ ਦਾ ਖਾਂਦੀ ਰਹੀ ਹਾਂ, ਮੈਂ ਤਾਂ ਘਰ ਦਾ ਖਾਂਦੀ ਰਹੀ। ਬਸ ਕਰ ਹੁਣ, ਬਸ ਕਰ, ਬਸ ਕਰ, ਤੇਰਾ ਭਲਾ ਕਰੇ, ਬਸ ਕਰ, ਬਸ ਕਰ, ਬਸ ਕਰ, ਬਸ ਕਰੋ।
ਆ ਮੈਂ ਵੀ ਆ ਮੈਂ ਵੀ ਹੱਥ ਜੋੜੇ
ਜਾਓ ਹੁਣ ਕਰੋ, ਦਫਾ ਹੋ ਜਾ, ਲੈ ਲਾ ਗੋੜ ਕਰੋ, ਦਫਾ ਹੋ ਜਾ।
ਨਾ ਹੀਰੇ ਖਾਣ ਦਾ ਬਸ ਹੈਂ।
ਮੰਮੀ।
ਹਾਂਜੀ
ਵਲੌਗ ਦੀ ਇੱਥੇ ਸਮਾਪਤੀ ਆ ਤੇ ਮੈਂ ਮੈਸੇਜ ਤੈਨੂੰ ਪੜ੍ਹ ਕੇ ਦਿਖਾ ਦੇਵਾਂ ਜਿਹੜੇ ਕੱਲ ਵਾਲੇ ਵਲੌਗ ਤੇ ਫੇਰ ਆਏ ਆ, ਠੀਕ ਆ?
ਹਾਂਜੀ, ਦਿਖਾਓ ਜੀ, ਦਿਖਾਓ। ਠੀਕ ਆ, ਠੀਕ।
ਤੇ ਬੀਬੀ ਕੱਲ ਜਿਨ੍ਹਾਂ ਨੇ ਮੈਸੇਜ ਕੀਤੇ ਆ, ਮੈਂ ਤੈਨੂੰ ਦੱਸਾਂ ਸੱਚ, ਤੇ ਉਹਨਾਂ ਦਾ ਧੰਨਵਾਦ ਜ਼ਰੂਰ ਕਰਦੀ।
ਅੱਛਾ ਅੱਛਾ,
ਬਾਕੀ ਨਾ ਬਹੁਤ ਲੰਬੇ ਮੈਸੇਜ ਪੜ੍ਹ ਨਹੀਂ ਹੁੰਦੇ ਕਿਉਂਕਿ ਮੈਸੇਜ ਬਹੁਤ ਆਉਂਦੇ ਆ, ਮੈਂ ਛੋਟਾ ਛੋਟਾ ਪੜ੍ਹਦਾ ਕਰਾਂਗਾ ਨਾ।
ਆਹੋ, ਅੱਛਾ
ਸੋ ਧੰਨਵਾਦ ਕਰ ਦਾਂਗਾ ਤੁਹਾਡਾ। ਸੋ ਬਹੁਤੇ ਲੰਬੇ ਮੈਸੇਜ ਨਹੀਂ ਪੜ੍ਹੇ ਜਾਂਦੇ, ਸੋ ਗੁੱਸਾ ਨਾ ਕਰਿਓ ਜੇ ਭਰਾਵਾਂ ਨੇ ਬਹੁਤ ਸੋਹਣੇ ਮੈਸੇਜ ਕੀਤੇ ਹੁੰਦੇ, ਜੇ ਪੂਰੇ ਨਾ ਵੀ ਪੜ੍ਹੇ ਜਾਣ।
ਅੱਛਾ, ਵਾਹਿਗੁਰੂ ਵਾਹਿਗੁਰੂ।
ਸੋ ਮੈਂ ਸ਼ਾਰਟ ਸ਼ਾਰਟ ਪੜ੍ਹਦਾ ਕਰਾਂਗਾ।
ਆਹ ਬਸ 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 ਬਸ,
ਸੋ ਬਾਕੀ ਮੈਂ ਪੜ੍ਹ ਕੇ ਦਿਖਾਉਣਾ ਆ।
ਵਧੀਆ,
ਤਹਿ ਦਿਲੋਂ ਧੰਨਵਾਦ ਆ ਜਿਹੜੇ ਇੰਨਾ ਪਿਆਰ ਕਰਦੇ ਨਾ ਸਤਿਕਾਰ ਕਰਦੇ ਆ।
ਧੰਨਵਾਦ ਜੀ। ਇੰਨਾ ਪਿਆਰ ਕਰ ਰਹੇ ਹੋ, ਬਹੁਤ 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 ਇਹਨਾਂ ਦਾ ਧੰਨਵਾਦ, ਧੰਨਵਾਦ ਇਹਨਾਂ ਦਾ ਬਹੁਤ।
ਮੈਂ ਤੁਹਾਨੂੰ ਪੜ੍ਹ ਕੇ ਸੁਣਾਉਣਾ ਆ। ਇਹ ਬੀਬੀ ਪਹਿਲਾ ਮੈਸੇਜ ਆਇਆ
ਹਾਂ,
ਕਾਰਜ ਸਿੰਘ।
ਤੇਰੀ ਵੱਲ ਦੇਖਾਂ ਕਿ ਇੱਧਰ ਦੇਖਾਂ?
ਮਹਾਰਾਜ ਇੱਧਰ ਮਰਜ਼ੀ ਦੇਖ ਲਓ ਤੁਸੀਂ, ਉੱਧਰ ਦੇਖੋ, ਉੱਧਰ ਧੰਨਵਾਦ ਕਰਨਾ ਤੁਸੀਂ।
ਇੱਧਰ ਇੱਧਰ ਦੇਖ। ਅੱਛਾ ਅੱਛਾ ਅੱਛਾ
ਕਾਰਜ ਸਿੰਘ ਕਹਿੰਦੇ ਵੀਰ ਜੀ ਪੋਤਰੇ ਦੀ ਗੱਲ ਗਲਤ ਗੱਲ ਆ, ਵੱਡਿਆਂ ਨਾਲ ਗੱਲ ਕਰਨੀ ਚਾਹੀਦੀ ਸੀ।
ਅੱਛਾ ਅੱਛਾ ਅੱਛਾ
ਉਹ ਵੈਸੇ ਉਹ ਨਾ ਭੁਲੇਖਾ ਲੱਗ ਗਿਆ ਉਹਨੂੰ, ਇਦਾਂ ਦੀ ਕੋਈ ਗੱਲ ਨਹੀਂ, ਆਪਾਂ ਵੀਡੀਓ ਬਣਾਉਂਦੇ ਪਏ ਸੀਗੇ, ਰੋਜ਼ ਗੱਲ ਕਰਦਾ ਆ।
ਅੱਛਾ,
ਤੇ ਹਾਂ, ਪਹਿਲਾਂ ਅੱਜ ਬੀਬੀ ਨਾਲ ਹੀ ਕੀਤੀ, ਅੱਜ
ਆ ਸਵੇਰੇ ਪਹਿਲਾਂ ਇਹਦੇ ਨਾਲ ਹੀ ਕੀਤੀ ਬੇਬੀ ਨਾਲ।
ਵਾਹਿਗੁਰੂ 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 ਵਾਹਿਗੁਰੂ।
ਸ਼ਿਕਾਇਤ ਦਰਜ ਹੋ ਗਈ ਸੀ ਤੁਹਾਡੀ। ਤੇ ਦੂਜੀ ਗੱਲ ਆ ਪਰਮਜੀਤ ਕੌਰ ਬੀਬੀ, ਧੰਨਵਾਦ ਕਰ ਦੋ ਉਹਨਾਂ ਦਾ।
ਅੱਛਾ, ਧੰਨਵਾਦ ਜੀ, ਧੰਨਵਾਦ ਤੁਹਾਡਾ,
ਉਹ ਕਹਿੰਦੇ ਬੀਬੀ ਦਾ ਨੇਚਰ ਬਹੁਤ ਵਧੀਆ ਆ।
ਧੰਨਵਾਦ ਜੀ, ਧੰਨਵਾਦ,
ਸਹਿ ਇਹ ਹੈਗੇ ਆ ਸ਼ਹਿਨਾਜ਼ਪ੍ਰੀਤ ਕਹਿੰਦੇ ਆ, ਇਹ ਨਾ ਇਹ ਇਹ ਅੱਜ ਨਵੇਂ ਆਏ ਆ।
ਧੰਨਵਾਦ ਜੀ, ਧੰਨਵਾਦ,
ਸ਼ਹਿਨਾਜ਼ਪ੍ਰੀਤ ਕਹਿੰਦੇ ਬਹੁਤ ਵਧੀਆ ਲੱਗਦਾ, ਧੰਨਵਾਦ ਜੀ।
ਧੰਨਵਾਦ ਜੀ, ਧੰਨਵਾਦ, ਧੰਨਵਾਦ ਜੀ, ਧੰਨਵਾਦ,
ਸਾਬੀ ਕੌਰ ਕਹਿੰਦੇ ਬੀਬੀ ਦਾ ਆਪਣੇ ਪਰਿਵਾਰ ਤੇ ਪੋਤਿਆਂ ਨਾਲ ਬਹੁਤ ਪਿਆਰ ਆ। ਬਿਲਕੁਲ ਸਹੀ ਗੱਲ ਆ ਜੀ ਤੁਹਾਡੀ।
ਧੰਨਵਾਦ, ਧੰਨਵਾਦ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ।
ਸੋ ਸਾਡਾ ਦੋਨਾਂ ਭਰਾਵਾਂ ਨਾਲ ਬਹੁਤ ਪਿਆਰ ਆ ਬੀਬੀ ਦਾ। ਬੀਬੀ ਨੇ ਸਾਨੂੰ ਖੜਾਇਆ, ਜ਼ਿਆਦਾ ਟਾਈਮ ਆਪਾਂ ਬੀਬੀ ਨਾਲ ਹੀ ਬਿਤਾਇਆ ਆ।
ਹਾਂ, ਵਾਹਿਗੁਰੂ ਵਾਹਿਗੁਰੂ ਧੰਨਵਾਦ।
ਏਕਮ ਜੀ ਕਹਿੰਦੇ ਬੋਥ ਆਰ ਸੁਪਰਬ। ਸੋ ਦੋਵੇਂ ਜਾਣੇ ਕਹਿੰਦੇ ਤੁਸੀਂ ਸ- ਮਤਲਬ ਬਹੁਤ ਵਧੀਆ ਹੋ ਬੀਬੀ ਤੇ ਮੰਮੀ।
ਧੰਨਵਾਦ। ਧੰਨ ਧੰਨਵਾਦ ਜੀ, ਧੰਨਵਾਦ।
ਪਰ ਹਾਂ, ਪਰਮਜੀਤ ਕੌਰ ਕਹਿੰਦੇ all family nature is good.
ਧੰਨਵਾਦ ਜੀ।
ਹਾਂ।
ਹਾਂਜੀ, ਇਹ ਤਾਂ ਗੱਲ ਹੈ, ਕਹਿੰਦੇ ਫੈਮਿਲੀ ਦੀ ਨੇਚਰ ਬਹੁਤ ਸੋਹਣੀ ਹੈ ਤੁਹਾਡੇ ਸਾਰੇ ਮੈਂਬਰਾਂ ਦੀ।
ਧੰਨ ਧੰਨਵਾਦ ਜੀ, ਧੰਨਵਾਦ ਤੁਹਾਡਾ, ਧੰਨਵਾਦ ਤੁਹਾਡਾ।
ਰਮਨ ਕੌਰ ਕਹਿੰਦੇ ਲਵ you aunty ਜੀ ਤੇ ਬੀਬੀ ਜੀ।
ਲਵ you.
ਧੰਨਵਾਦ ਧੰਨਵਾਦ ਧੰਨਵਾਦ।
ਸੋ ਧੰਨਵਾਦ ਜੀ ਰਮਨ ਕੌਰ ਜੀ। ਤੇ ਬਾਕੀ ਲਵਜੋਤ ਕੌਰ ਕਹਿੰਦੇ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਬਹੁਤ ਸੋਹਣਾ ਵਲੌਗ ਆ, ਪਰਮਪਾਲ ਭਾਜੀ ਨੂੰ ਸਾਡੇ ਵੱਲੋਂ ਜਨਮ ਦਿਨ ਦੀਆਂ ਮੁਬਾਰਕਾਂ।
ਸਤਿ ਸ੍ਰੀ ਅਕਾਲ ਜੀ। ਧੰਨਵਾਦ ਜੀ, ਧੰਨ ਧੰਨਵਾਦ ਜੀ, ਧੰਨਵਾਦ।
ਤੁਹਾਨੂੰ ਮੁਬਾਰਕਾਂ ਜੀ ਸਾਰਿਆਂ ਨੂੰ,
ਸੋ thank you ਜੀ ਇੰਨਾ ਮਾਣ ਕਰਨ ਲਈ,
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਸਭ ਨੂੰ ਖੁਸ਼ੀਆਂ ਦੇ।
ਆਪਣੇ ਪਰਿਵਾਰ ਵਾਂਗੂ ਪਰਿਵਾਰ ਸਮਝਣ ਲਈ।
ਪਰਿਵਾਰ ਸਮਝ ਰਹੇ ਬਸ।
ਵਾਹਿਗੁਰੂ ਮਿਹਰਾਂ ਕਰੇ ਸਭ ਤੇ।
ਦਵਿੰਦਰ ਕੌਰ ਕਹਿੰਦੇ ਬੀਬੀ ਜੀ ਬਹੁਤ ਸੋਹਣੇ ਲੱਗਦੇ ਆ। ਆ ਬੀਬੀ ਜੀ ਸਾਡੇ ਹੈ ਹੀ ਰਾਣੀ ਮੁਖਰਜੀ ਆ।
ਵਾਹਿਗੁਰੂ ਵਾਹਿਗੁਰੂ। ਧੰਨਵਾਦ ਧੰਨਵਾਦ ਜੀ, ਧੰਨਵਾਦ।
ਮਨਿੰਦਰ ਕੌਰ ਕਹਿੰਦੇ very nice bro, happy birthday Parampal. Thank you ਜੀ, thank you.
ਧੰਨਵਾਦ ਧੰਨ ਧੰਨਵਾਦ ਜੀ, thank you ਜੀ।
ਸੋ ਬੀਬੀ ਜੀ ਮਨਿੰਦਰ ਕੌਰ ਨੂੰ ਵੀ thank you ਕਰ ਦਿਓ। ਸਾਹਿਲ ਕਾਲੂ ਕਹਿੰਦੇ ਬੀਬੀ ਜੀ ਵੈਰੀ ਨਾਈਸ, ਧੰਨਵਾਦ ਜੀ।
ਧੰਨਵਾਦ ਜੀ, ਧੰਨਵਾਦ ਤੁਹਾਡਾ।
ਗੁਰਪ੍ਰੀਤ ਕੌਰ ਕਹਿੰਦੇ ਬਹੁਤ ਸਾਰਾ ਪਿਆਰ, ਧੰਨਵਾਦ ਜੀ।
ਧੰਨਵਾਦ ਜੀ, ਪਿਆਰ ਜੀ, ਧੰਨਵਾਦ।
ਸੁਖਵਿੰਦਰ ਪੰਨੂ ਕਹਿੰਦੇ ਬੀਬੀ ਜੀ ਸਤਿ ਸ੍ਰੀ ਅਕਾਲ, ਭੈਣ ਜੀ ਨੂੰ ਵੀ ਸਤਿ ਸ੍ਰੀ ਅਕਾਲ।
ਸਤਿ
ਸਤਿ ਸ੍ਰੀ ਅਕਾਲ ਜੀ,
ਠੀਕ ਆ ਜੀ,
ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਧੰਨਵਾਦ ਤੁਹਾਡਾ, ਧੰਨਵਾਦ।
ਸਤਿ ਸ੍ਰੀ ਅਕਾਲ ਜੀ। ਤੇ ਇਹ ਕੈਨੇਡਾ ਤੋਂ ਆ ਮੇਰੇ ਹਿਸਾਬ ਨਾਲ। ਹਰਪ੍ਰੀਤ ਕੌਰ ਕਹਿੰਦੇ congratulation Dhami family, happy birthday brother.
ਧੰਨਵਾਦ
ਧੰਨਵਾਦ ਜੀ ਛੋਟੇ ਨੂੰ ਆ, ਮਤਲਬ ਦੁਆਵਾਂ ਭੇਜਣ ਨੂੰ।
ਧੰਨਵਾਦ ਜੀ, ਧੰਨਵਾਦ ਤੁਹਾਡਾ। ਧੰਨਵਾਦ।
ਅਮਰਤਵੀਰ ਕਹਿੰਦੇ ਬੀਬੀ ਜੀ ਨੂੰ ਅਪਸੈਟ ਦੇਖ ਕੇ ਚੰਗਾ ਨਹੀਂ ਲੱਗਦਾ।
ਧੰਨਵਾਦ ਜੀ, ਧੰਨਵਾਦ।
ਕਹਿੰਦੇ ਬੀਬੀ ਨੂੰ ਨਾਰਾਜ਼ ਵੇਖ ਕੇ ਚੰਗਾ ਨਹੀਂ ਲੱਗਦਾ ਸਾਨੂੰ।
ਅੱਛਾ ਅੱਛਾ ਅੱਛਾ, ਨਹੀਂ ਮੈਂ ਨਾਰਾਜ਼ ਨਹੀਂ ਹੁੰਦੀ, ਮੈਂ ਨਹੀਂ ਹੁੰਦੀ ਨਾਰਾਜ਼।
ਹਾਂ, ਉਹ ਵੈਸੇ ਕ- ਹਾਂ।
ਅੱਜ ਤਾਂ ਸ਼ੁਕਰ ਤਾਂ ਕਰੀਦਾ, ਨਾਰਾਜ਼ ਨਹੀਂ ਹੁੰਦੀ ਮੈਂ।
ਤੇ ਯੂਕੇ ਤੋਂ ਜਸਵੀਰ ਕੌਰ ਕਹਿੰਦੇ ਬੀਬੀ ਜੀ love you, love you ਜੀ।
Love you ਜੀ, love you, love you, love you.
ਤੇ ਮਨਜੀਤ ਕੌਰ ਕਹਿੰਦੇ ਬੀਬੀ ਜੀ ਤੇ ਆਂਟੀ ਜੀ ਬਹੁਤ ਘੈਂਟ ਆ, ਧੰਨਵਾਦ ਜੀ।
Waheguru Waheguru. ਧੰਨਵਾਦ ਜੀ, ਧੰਨਵਾਦ ਤੁਹਾਡਾ।
ਹਾਂ, ਤੇ ਸਰਬਜੀਤ ਧਾਲੀਵਾਲ ਕਹਿੰਦੇ ਵੈਰੀ ਨਾਈਸ ਵੀਡੀਓ, ਧੰਨਵਾਦ ਜੀ।
ਧੰਨਵਾਦ ਜੀ, ਧੰਨਵਾਦ ਤੁਹਾਡਾ।
ਤੇ ਵੀ ਆਂਟੀ ਜੀ ਵੀ ਵੈਰੀ ਨਾਈਸ।
ਧੰਨਵਾਦ ਜੀ।
ਗਗਨਦੀਪ ਕੌਰ ਕਹਿੰਦੇ ਵੈਰੀ ਨਾਈਸ ਆਂਟੀ ਜੀ।
ਧੰਨਵਾਦ
ਹਾਂ, ਧੰਨਵਾਦ।
ਮਹਾਰਾਜ ਜੀ, ਓਹੋ, ਓ ਮਾਈ ਗੋਡ।
ਧੰਨਵਾਦ ਜੀ, ਧੰਨਵਾਦ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਧੰਨਵਾਦ।
ਜਸਕਰਨ ਆਪਣੇ ਨੇ ਦਿਲ ਭੇਜੇ ਆ, ਧੰਨਵਾਦ ਜਸਕਰਨ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਤੇ ਗੁਰਮੀਤ ਸਿੰਘ ਕਹਿੰਦੇ ਵਾਹਿਗੁਰੂ ਸਾਰੇ ਟੱਬਰ ਨੂੰ ਖੁਸ਼ ਰੱਖਣ ਤੇ ਲੰਬੀ ਉਮਰ ਕਰੇ, ਅਸੀਂ ਦਿੱਲੀ ਤੋਂ ਆ।
ਧੰਨਵਾਦ ਮਹਾਰਾਜ, ਧੰਨਵਾਦ। ਵਾਹਿਗੁਰੂ ਵਾਹਿਗੁਰੂ, ਧੰਨਵਾਦ।
ਰਜਿੰਦਰ ਕੌਰ ਨੇ ਦਿਲ, ਰਜਿ- ਰਜਿੰਦਰ ਸਿੰਘ ਨੇ ਦਿਲ ਭੇਜਿਆ ਆ।
ਧੰਨਵਾਦ।
ਜਸਵੀਰ ਕੌਰ ਕਹਿੰਦੇ ਅੰਮ੍ਰਿਤ ਬਹੁਤ ਸਵਾਦ ਲਾ ਕੇ ਦੇਖਦਾ ਬੀਬੀ, ਬਹੁਤ ਵਧੀਆ ਲੱਗਦਾ ਵਲੌਗ, ਧੰਨਵਾਦ ਜੀ।
ਧੰਨਵਾਦ ਧੰਨਵਾਦ ਜੀ, ਧੰਨਵਾਦ ਤੁਹਾਡਾ।
ਬਾਣੀ ਵਿਰਕ ਕਹਿੰਦੇ ਲਵ you ਬੀਬੀ ਜੀ, ਤੇ ਵੀਰੇ ਨੂੰ ਗੱਲ ਕਰਨੀ ਚਾਹੀਦੀ ਸੀਗੀ।
ਵਾਹਿਗੁਰੂ। ਹਾਂ।
ਸੋ ਅਸੀਂ ਆਸਟ੍ਰੇਲੀਆ ਤੋਂ ਆ। ਹਾਂਜੀ ਜਰੂਰ ਜੀ, ਕਰ ਲਈ ਅੱਜ ਗੱਲ ਕਰ ਲਈ ਛੋਟੇ ਨੇ।
ਕਰ ਕਰ ਲਈ, ਕਰ ਲਈ ਹੈ।
ਸਰਦਾਰੀ ਬੁਟੀਕ ਵਾਲੇ ਕਹਿੰਦੇ ਬੀਬੀ ਜੀ ਬੁਢਾਪੇ ਵਿੱਚ ਵੀ ਇੰਨੇ ਸੋਹਣੇ ਨੇ, ਜਵਾਨੀ 'ਚ ਕਿੰਨੇ ਸੋਹਣੇ ਹੋਣਗੇ।
ਧੰਨਵਾਦ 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 ਜੀ, ਧੰਨਵਾਦ ਧੰਨਵਾਦ।
ਓਹੋ, ਉਹ ਜਵਾਨੀ ਵਿੱਚ ਤੇ ਬਾਣੀ ਸੰਧੂ ਲੱਗਦੇ ਸੀ। ਹਰਮਿੰਦਰ ਕੌਰ ਕਹਿੰਦੇ ਬੀਬੀ ਜੀ ਅੱਜ ਬਹੁਤ ਗੁੱਸੇ 'ਚ ਆ।
ਧੰਨਵਾਦ।
ਨਹੀਂ ਨਹੀਂ ਜੀ, ਓਕੇ ਰਿਪੋਰਟ ਆ, ਧੰਨਵਾਦ।
ਧੰਨਵਾਦ। ਗੁੱਸੇ 'ਚ ਨਹੀਂ, ਗੁੱਸਾ ਨਹੀਂ ਹੁੰਦਾ।
ਅਮਨ ਕੌਰ ਸੋਤਾ ਕਹਿੰਦੇ ਵੀਰ ਜੀ ਬੀਬੀ ਜੀ ਤੁਹਾਡੇ ਤੋਂ ਵੀ ਗੁੱਸੇ ਸੀ, ਬੀਬੀ ਜੀ ਲਈ Song ਗਾ ਦਿਆ ਕਰੋ।
ਧੰਨਵਾਦ ਜੀ, ਧੰਨਵਾਦ ਤੁਹਾਡਾ।
ਜਰੂਰ ਜੀ, Song Instagram ਤੇ ਮੈਂ ਹਾਂ ਸੋਤਿਆਂ ਦੀ ਕੁੜੀ ਐ ਵੀ।
ਮੈਂ ਵੀ ਮੈਂ ਵੀ ਮੈਂ ਵੀ ਸੋਤਾ ਹੀ ਹਾਂ।
ਸੌਂਗ ਗਾਵਾਂਗੇ ਇੰਸਟਾਗ੍ਰਾਮ ਤੇ, ਅੱਜ ਹੀ ਅਪਡੇਟ ਕਰਾਂਗੇ ਇੱਕ ਆਪਣਾ ਲਿਖਿਆ।
ਰੋਜ਼ ਹੀ ਕਹਿ ਦੇਣਾ ਨੂੰ ਕਰਦਾ ਤੇ ਹੈ ਨਹੀਂ।
ਨਹੀਂ, ਅੱਜ ਗਾਣਾ ਮੈਂ ਛੋਟਾ ਜਿਹਾ ਆਪਣਾ ਲਿਖਿਆ ਗਾਊਂਗਾ, ਜੇ ਪਸੰਦ ਆਊਗਾ ਤੇ ਫਿਰ ਰੋਜ਼ ਅਪਡੇਟ ਕਰਾਂ ਕਰਾਂਗੇ ਗਾਣਾ ਵੀ ਆਪਣਾ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਨਵਜੋਤ ਮੰਨਾ ਕਹਿੰਦੇ ਨਾਈਸ ਵਲੌਗ ਭਾਜੀ, ਧੰਨਵਾਦ ਵੀਰੇ ਨਵਜੋਤ ਜੀ, ਧੰਨਵਾਦ।
ਧੰਨਵਾਦ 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 ਜੀ, ਧੰਨਵਾਦ।
ਸੁੱਖ ਸਹਿਜਪ੍ਰੀਤ ਕਹਿੰਦੇ ਲਵ you ਬੀਬੀ ਜੀ, ਮੈਂ ਤੇ ਅੱਜ ਲੇਟ ਹੋ ਗਈ ਡਿਊਟੀ ਤੋਂ ਵਲੌਗ ਦੇਖਦੀ ਦੇਖਦੀ।
ਧੰਨਵਾਦ ਜੀ, ਧੰਨਵਾਦ ਵਾਹਿਗੁਰੂ, ਧੰਨਵਾਦ ਧੰਨਵਾਦ, ਬੜਾ ਪਿਆਰ।
ਉਹ ਕਿੰਨਾ ਪਿਆਰ ਕਰਦੇ ਆ, ਡਿਊਟੀ ਤੋਂ ਲੇਟ ਹੋ ਗਏ ਵਲੌਗ ਵੇਖਦੇ ਵੇਖਦੇ।
ਵਾਹਿਗੁਰੂ ਵਾਹਿਗੁਰੂ, ਦੇਖੋ ਹਾਂ।
ਰਮਨ ਕੌਰ ਕਹਿੰਦੇ ਬੀਬੀ ਤੇ ਆਂਟੀ ਜੀ ਨੂੰ ਸਤਿ ਸ੍ਰੀ ਅਕਾਲ, ਤੇ ਇਹ ਇੱਕ ਦੂਜੀ ਨੂੰ ਪਿਆਰ ਬਹੁਤ ਕਰਦੀਆਂ ਏ।
ਵਾਹਿਗੁਰੂ। ਬਹੁਤ ਪਿਆਰ ਆ ਸਾਡਾ ਜੀ, ਬੜਾ ਪਿਆਰ।
ਮੈਂ ਕਿਹਾ ਬਹੁਤ ਪਿਆਰ ਹੈ ਤੇ ਦੰਦੀਆਂ ਭਰਨ ਲੱਗ ਪੈਂਦੀਆਂ ਕਿਸੇ ਵੇਲੇ ਪਿਆਰ ਨਾਲ। ਸੁਖਵੰਤ ਕੌਰ ਕਹਿੰਦੇ ਬੀਬੀ ਜੀ ਨੂੰ ਬਹੁਤ ਬਹੁਤ ਪਿਆਰ, ਧੰਨਵਾਦ ਜੀ।
ਪਿਆਰ ਵਾਹਿਗੁਰੂ, ਧੰਨਵਾਦ ਜੀ, ਧੰਨਵਾਦ ਤੁਹਾਡਾ।
ਨਵੀ ਦਿੱਤਾ ਨੇ ਦਿਲ ਭੇਜੇ ਆ।
ਵਾਹਿਗੁਰੂ।
ਜਸਵੀਰ ਕੌਰ ਨੇ ਕਿਹਾ happy birthday, happy birthday, thank you ਜੀ।
ਹੈਪੀ ਬਰਥਡੇ, ਧੰਨਵਾਦ ਜੀ, ਧੰਨਵਾਦ ਤੁਹਾਡਾ।
ਤਜਿੰਦਰ ਕੌਰ ਨੇ ਹਾਸੇ ਵਾਲੇ ਇਮੋਜੀ ਭੇਜੇ ਆ।
ਧੰਨਵਾਦ ਜੀ,
ਤੇ ਕਾਰਜ ਸਿੰਘ ਕਹਿੰਦੇ ਮੰਮੀ ਦਾਦੀ ਦੋਵੇਂ ਰੌਣਕ ਲਾਈ ਰੱਖਦੇ ਵੀਰੇ, ਧੰਨਵਾਦ ਜੀ।
ਧੰਨਵਾਦ ਜੀ, ਧੰਨਵਾਦ। ਸਾਰਿਆਂ ਰੌਣਕ ਲਾਈ ਰੱਖੀ।
ਰਮਿੰਦਰ ਕੌਰ ਬੱਲ ਕਹਿੰਦੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਜਸਮਨ ਕਿੱਥੇ ਗਿਆ ਆ?
ਸਤਿ ਸ਼੍ਰੀ ਅਕਾਲ। ਵਾਹਿਗੁਰੂ।
ਜਸਮਨ ਸਕੂਲ ਹੁੰਦਾ ਹੈ ਹਲੇ।
ਸਵਾਲ ਹੁੰਦਾ ਸਕੂਲ।
ਹਾਂਜੀ, ਉਹ ਸ਼ਾਮੀ ਆਉਂਦਾ ਆ।
ਜਦੋਂ ਘਰੋਂ ਘਰ ਆਉਂਦਾ ਬਣਾਇਆ ਕਰਨਾ ਰੋਟੀ ਪਾਣੀ।
ਵਾਈਫ ਨੂੰ ਵੀ ਮੈਂ ਡਿਊਟੀ ਤੋਂ ਸ਼ਾਮੀ ਲੈ ਆਉਣਾ ਤੇ ਉਹਨੂੰ ਵੀ ਲੈ ਆਉਣਾ ਹੁੰਦਾ, ਉਹ ਸ਼ਾਮੀ ਆਉਂਦੇ ਆ, ਇਹ ਵਲੌਗ ਆਪਾਂ ਦਿਨੇ ਬਣਾ ਲਈਦਾ ਆ।
ਵਾਹਿਗੁਰੂ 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 ਵਾਹਿਗੁਰੂ।
ਤੇ ਰਜਿੰਦਰ ਸਿੰਘ ਯੂ ਐਸ ਏ ਤੋਂ ਦਿਲ ਭੇਜਿਆ, ਧੰਨਵਾਦ ਵੀਰੇ।
ਧੰਨਵਾਦ ਜੀ, ਧੰਨਵਾਦ ਧੰਨਵਾਦ ਜੀ, ਧੰਨਵਾਦ ਤੁਹਾਡਾ, ਧੰਨਵਾਦ ਜੀ,
ਬਲਜਿੰਦਰ ਸਿੰਘ ਨੇ ਵੀ ਦਿਲ ਭੇਜਿਆ, ਧੰਨਵਾਦ। ਮਨਦੀਪ ਸੰਧੂ ਕਹਿੰਦੇ ਆ ਸੱਚੀ ਬਹੁਤ ਸੋਹਣਾ ਵਲੌਗ ਹੁੰਦਾ ਆ, ਆਂਟੀ ਤੇ ਬਹੁਤ ਸੋਹਣੇ ਹੈ, ਧੰਨਵਾਦ ਜੀ ਵੀਰੇ, ਧੰਨਵਾਦ।
ਧੰਨਵਾਦ। ਵਾਹਿਗੁਰੂ, ਧੰਨਵਾਦ ਧੰਨਵਾਦ ਜੀ, ਧੰਨਵਾਦ
ਜਸਵੀਰ ਕੌਰ ਕਹਿੰਦੇ ਮੇਰਾ ਤੁਹਾਡਾ ਵਲੌਗ ਦੇਖ ਕੇ ਮਨ ਠੀਕ ਹੋ ਜਾਂਦਾ, ਮੈਂ ਉਦਾਸ ਹੁੰਦਾ, ਮੈਂ ਠੀਕ ਹੋ ਜਾਂਦੀ ਆ, ਧੰਨਵਾਦ।
ਧੰਨਵਾਦ ਜੀ। ਹਾਂ, ਵਾਹਿਗੁਰੂ ਵਾਹਿਗੁਰੂ, ਧੰਨਵਾਦ ਧੰਨਵਾਦ ਧੰਨਵਾਦ।
ਤੁਸੀਂ ਇੰਨੇ ਜੋਗਾ ਸਮਝਦੇ ਵੀ ਅਸੀਂ ਇੰਨੇ ਜੋਗੇ ਕਿਸੇ ਨੂੰ ਖੁਸ਼ ਕਰ ਸਕਦੇ, ਇਹ ਸਮਝ ਲਓ ਸਾਡੇ ਲਈ ਕੀ ਕਹਿੰਦੇ ਹੁੰਦੇ ਆ, ਬਹੁਤ ਮਤਲਬ ਵਧੀਆ ਗੱਲ ਆ।
ਹਾਂ, ਤੇ ਪਿਆਰ ਦੀ ਗੱਲ ਹੈ, ਪਿਆਰ ਦੀ ਗੱਲ ਹੈ ਜੀ, ਪਿਆਰ ਦੀ ਗੱਲ ਹੈ।
ਰੰਜਨਾ ਸਿੰਘ ਕਹਿੰਦੇ ਆ ਬੀਬੀ ਜੀ ਦੀ, ਰੰਜਨਾ ਸਿੰਘ ਕਹਿੰਦੇ ਬੀਬੀ ਜੀ ਦੀ ਇਹ ਗੱਲ ਵਿੱਚ ਵਲੌਗ ਵਿੱਚ ਗੱਲ ਕਰਵਾਉਣੀ ਚਾਹੀਦੀ ਸੀਗੀ।
ਸਾਰਿਆਂ ਨੂੰ ਪਿਆਰ ਕਰਦੇ।
ਹੋ ਗਈ ਆ ਜੀ, ਹੋ ਗਈ ਗੱਲ, ਕੋਈ ਗੱਲ ਨਹੀਂ ਆ।
ਧੰਨਵਾਦ। ਹੋਵੇ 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 ਹੋਵੇ, ਧੰਨਵਾਦ
ਕੁਲਦੀਪ ਕੌਰ ਕਹਿੰਦੇ ਬੀਬੀ ਬਿਲਕੁਲ ਸਹੀ ਕਿਹਾ, ਗੁੱਸਾ ਤੇ ਆਉਣਾ ਜ਼ਰੂਰੀ ਹੈ, ਇਹ ਗੱਲ ਬਿਲਕੁਲ ਸਹੀ ਹੈ ਜੀ।
ਧੰਨਵਾਦ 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 ਜੀ, ਧੰਨਵਾਦ।
ਰੋਜ਼ੀ ਕਹਿੰਦੇ ਵੈਰੀ ਨਾਈਸ ਵਲੌਗ ਜਰਮਨ ਤੋਂ, ਧੰਨਵਾਦ ਜੀ, ਧੰਨਵਾਦ।
ਵਾਹਿਗੁਰੂ ਵਾਹਿਗੁਰੂ।
ਜਰਮਨ ਦੇ ਵਿੱਚ, ਜਰਮਨ ਦੇ ਵਿੱਚ ਸਾਡੇ ਵਲੌਗ ਦੇਖੇ ਜਾਂਦੇ, ਇਹ ਤੋਂ ਵਧੀਆ ਗੱਲ ਕੀ ਹੋ ਸਕਦੀ ਆ।
ਦੇਖੋ ਦੇਖ ਦੇਖੋ ਵਾਹਿਗੁਰੂ, ਬਾਹਰਲੇ ਬਾਹਰਲੇ ਮੁਲਕਾਂ 'ਚ ਦੇਖ ਲਓ।
ਹਰਮਨ ਸੰਧੂ ਕਹਿੰਦੇ ਆ ਜਿਹੜੇ ਘਰ ਵਿੱਚ ਬੀਬੀ ਆ ਤੁਸੀਂ ਬੈਠੇ ਹੋ ਉਹ ਸਵਰਗ ਆ।
ਵਾਹਿਗੁਰੂ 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 ਵਾਹਿਗੁਰੂ
ਓਹੋ ਓਹੋ, ਵਾਕਈ ਸਹੀ ਗੱਲ ਆ ਯਾਰ।
ਵਾਹਿਗੁਰੂ
ਤੇ ਜਸਵਿੰਦਰ ਕੌਰ ਕਹਿੰਦੇ ਬੀਬੀ ਦੇ ਮਾਈਕ ਲਾਇਆ ਕਰੋ। ਓਕੇ ਜੀ ਜਰੂਰ, ਇੱਕ ਮਾਈਕ ਸੀਗਾ ਉਹ ਖਰਾਬ ਹੋ ਗਿਆ ਆ, ਟਾਈਮ ਜਿਹਾ ਨਹੀਂ ਲੱਗਣ ਦਿਆ, ਲਿਆਉਣਾ ਮਾਈਕ ਲਿਆਉਣਾ ਜੀ ਨਵਾਂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਤਜਿੰਦਰ ਕੌਰ ਕਹਿੰਦੇ ਬੀਬੀ ਦਾ ਗੁੱਸਾ ਕਰਨਾ ਬਣਦਾ ਭਾਈ।
ਵਾਹਿਗੁਰੂ ਵਾਹਿਗੁਰੂ।
ਦੇਸੀ ਕੈਨੇਡੀਅਨ ਕਹਿੰਦੇ ਆ ਧੰਨ ਜਿਗਰਾ ਆਂਟੀ ਦਾ, ਵਿਚਾਰੇ ਇੰਨਾ ਕੰਮ ਕਰਦੇ ਆ ਫਿਰ ਸ਼ਾਮਤ ਆ ਜਾਂਦੀ ਆ।
ਧੰਨਵਾਦ
ਪਰਮਜੀਤ ਕੌਰ ਨੇ ਦਿਲ ਭੇਜਿਆ, ਕਾਰਜ ਸਿੰਘ ਨੇ ਦਿਲ ਭੇਜਿਆ, ਰਜਿੰਦਰ ਸਿੰਘ ਨੇ ਵੀ ਦਿਲ ਭੇਜਿਆ।
ਧੰਨਵਾਦ ਜੀ, ਧੰਨਵਾਦ। ਸ਼ਾਮ ਤੋਂ ਸ਼ੁਰੂ ਤੇ ਕੋਈ ਨਹੀਂ ਆਈ, ਸ਼ੁਕਰ ਕਰੀਦਾ।
ਸੋ ਜਿਨ੍ਹਾਂ ਭੈਣ ਭਰਾਵਾਂ ਨੇ ਇੰਨੇ ਸਤਿਕਾਰ, ਇੰਨੇ ਮਾਣ ਵਾਲੇ ਮੈਸੇਜ ਭੇਜੇ ਆ ਨਾ, ਦਿਲੋਂ ਮੇਰੇ ਵੱਲੋਂ, ਮੇਰੀ ਬੀਬੀ ਵੱਲੋਂ ਤੇ
ਧੰਨਵਾਦ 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 ਜੀ। ਬਸ
ਮੇਰੇ ਵੱਲੋਂ ਵੀ ਸਾਰਿਆਂ ਨੂੰ
ਤੇ ਮੇਰੀ ਮੰਮੀ ਵੱਲੋਂ
ਬਸ
ਮਹਾਰਾਜ ਖੁਸ਼ੀਆਂ
ਸੱਚੀ ਦਿਲੋਂ
ਸਾਰਿਆਂ ਨੂੰ ਸਤਿ ਸ੍ਰੀ ਅਕਾਲ,
ਲੈ ਕੇ ਰੱਖੇ, ਵਾਹਿਗੁਰੂ।
ਧੰਨਵਾਦ ਆ।
ਧੰਨਵਾਦ ਜੀ ਤੁਹਾਡਾ।
ਸੋ ਯਾਰ ਜਿਹੜੇ ਸਾਨੂੰ ਵੇਖਦੇ ਆ ਨਾ, ਧੰਨਵਾਦ, ਜਿਉਂਦੇ ਵਸਦੇ ਰਹਿਣ।
ਬਾਜੀ ਮੈਂ ਵਾਜਰਾ ਜੇ ਪਿਆਰ ਆ ਸਾਡਾ ਵੀ ਤੁਹਾਡੇ ਨਾਲ ਏਦਾਂ ਪਿਆਰ ਆ।
ਹਾਂ, ਤੇ ਤੰਦਰੁਸਤੀਆਂ ਬਖਸ਼ੇ ਮਹਾਰਾਜ ਉਹਨਾਂ ਨੂੰ, ਚੜ੍ਹਦੀ ਕਲਾ ਬਖਸ਼ੇ ਮਹਾਰਾਜ, ਵਧੇ ਫਲਾਵੇ ਹੋਰ ਉਹਨਾਂ ਨੂੰ।
ਸਾਰਿਆਂ ਨੂੰ ਮਹਾਰਾਜ ਚੜ੍ਹਦੀ ਕਲਾ ਸਾਰੇ ਕਰੇ। ਵਾਹਿਗੁਰੂ ਖਾਲਸਾ ਤੇ ਵਾਹਿਗੁਰੂ ਫਤਿਹ ਜੀ।
ਹਾਂ, ਤੇ ਕੱਲ ਨੂੰ ਫਿਰ ਨਵੇਂ ਵਲੌਗ 'ਚ ਮਿਲਾਂਗੇ। ਤੇ ਬੀਬੀ ਕਹਿ ਦੋ ਸਬਸਕ੍ਰਾਈਬ ਕਰ ਦਿਆ ਕਰੋ, ਕਹਿ ਦੋ
ਵਾਹਿਗੁਰੂ। ਹਾਂਜੀ।
ਸੱਪ ਕਰ।
ਸੱਤ ਕਰਾਈ,
ਸਬ ਅੱਤ ਕਰਾਈ ਜ਼ਰੂਰ ਕਰ ਦਿਆ ਕਰੋ।
ਸੱਤ ਕਰਾਈ ਜੀ, ਸੱਤ ਕਰਾਈ, ਸੱਤ ਕਰਾਈ, ਸੱਤ ਕਰਾਈ।
ਕਹਿ ਜਿੰਨੇ ਮੈਨੂੰ ਦੇ ਦੇ ਅੱਤ ਕਰਾਈ ਹੋਣਾ ਚਾਹੀਦਾ, ਅੱਤ ਪਾਰੀ ਕਰ ਦੇ ਮੈਨੂੰ।
ਐ ਚੱਲ ਜੀ ਪਾਣੀ ਕਰ। ਆ ਵਾਹਿਗੁਰੂ ਵਾਹਿਗੁਰੂ
ਹਾਂ, ਬਾਏ ਬਾਏ, ਮਿਲਾਂਗੇ ਨਵੇਂ ਵਲੌਗ ਦੇ ਵਿੱਚ। ਐਤਕੀ ਪਿਛਲੇ ਵਲੌਗਾਂ ਤੋਂ ਵੀ ਖਿੱਚ ਕੇ ਰੱਖਣਾ ਕੰਮ, ਜੇ ਸਾਨੂੰ ਪਿਆਰ ਕਰਦੇ ਤੇ।
ਵਾਹਿਗੁਰੂ ਵਾਹਿਗੁਰੂ
ਵੇਖਾਂਗੇ ਕਿ ਵਾਕਈ ਆ ਮੇਰੀ ਗੱਲ ਮੰਨੀ ਮੇਰੀ ਤੇ ਮੇਰੀ ਬੀਬੀ ਦੀ।
ਵਾਹਿਗੁਰੂ। ਧੰਨਵਾਦ।